ਕੈਨੇਡਾ ਜਾਂ ਫਿਰ ਯੂਕੇ ਦੇ ਵਿੱਚੋਂ ਬੱਚੇ ਭੇਜ ਰਹੇ ਨੇ, ਕੋਈ ਸਟੇਟਸ ਪਾ ਦਿੰਦਾ ਵੀ ਇੰਨੇ ਬੱਚੇ ਕੈਨੇਡਾ ਤੋਂ ਵਾਪਸ ਆ ਰਹੇ ਨੇ, ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾਣਾ ਜਾਂ ਉਹ ਉੱਥੇ ਰਹਿ ਨਹੀਂ ਸਕਦੇ।
ਯੂਕੇ ਦੀ ਇੱਕੋ ਸਟ੍ਰੈਟਜੀ ਆ ਕਿ ਉਹ ਸਟੂਡੈਂਟ ਵੀਜ਼ਾ ਜਿਹੜਾ ਦਿੰਦਾ ਹੈ, ਉਹ ਕਦੀ ਪੱਕਾ ਨਹੀਂ ਕਰਦਾ।
ਹੂੰ
ਉਹਦੇ ਪੱਕਾ ਹੋਣ ਦੇ ਜਾਂ ਤੁਹਾਡਾ ਬੇਬੀ ਹੁੰਦਾ ਜਾਂ ਤੁਹਾਡੀ ਮੈਰਿਜ ਹੁੰਦੀ ਆ, ਉਹ ਤਾਂ ਸਟੈਪ ਬਾਏ ਸਟੈਪ ਤੁਹਾਡਾ ਚੱਲਦਾ, 4 ਸਾਲ, 5 ਸਾਲ, 6 ਸਾਲ, then ਜਾ ਕੇ ਤੁਹਾਡਾ ਕੋਈ ਸਟੇਟਸ ਬਣ ਸਕਦਾ ਕਿ ਤੁਸੀਂ ਤੇ ਪੱਕੇ ਹੋ ਸਕਦੇ ਆ।
ਹੂੰ
ਕੈਨੇਡਾ ਇੱਕੋ ਕੰਟਰੀ ਸੀ ਜਿਹੜੀ ਪੀਆਰ ਦਿੰਦੀ ਸੀ।
ਹੂੰ
ਉਹ ਸਾਡੀਆਂ ਹੀ ਚੀਜ਼ਾਂ ਕਰਕੇ ਹੁਣ ਕਾਫੀ ਰੂਲਸ ਰੈਗੂਲੇਸ਼ਨ ਉੱਥੇ ਚੇਂਜ ਹੋ ਗਏ ਆ।
ਜੇ ਅਸੀਂ ਸਕਿੱਲ ਇੱਥੋਂ ਲੈ ਕੇ ਜਾਈਏ ਤਾਂ ਅਸੀਂ ਉੱਥੇ ਕਾਮਯਾਬ ਅੱਜ ਵੀ ਹੋ ਸਕਦੇ।
ਬਿਲਕੁਲ, ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਲਈ ਹਰ ਥਾਂ ਰਾਹ ਹੁੰਦੇ ਆ।
ਹੂੰ
ਅੱਜ ਵੀ ਆਪਾਂ ਸਹੀ ਤਰੀਕੇ ਨਾਲ ਵੀਜ਼ਾ ਅਪਲਾਈ ਕਰੀਏ, ਵੀਜ਼ਾ ਲੈ ਕੇ ਜਾਈਏ, ਅੱਜ ਵੀ ਉੱਥੇ ਆਪਣਾ ਫਿਊਚਰ ਬ੍ਰਾਈਟ ਹੈਗਾ ਆ। ਬਟ ਹੁਣ ਡੋਂਕੀ ਤੋਂ ਡੋਂਕੀ ਕਰਕੇ ਕੀ ਕੁਛ ਹੋਇਆ, ਕਿੰਨੇ ਜਣਾਂ ਦੇ ਘਰ ਪੱਟ ਹੋਏ ਆ, ਹਨਾ?
ਹੂੰ
ਆਪਾਂ ਚੀਜ਼ ਦੇਖੀ ਆ।
ਹੂੰ
ਹੁਣ ਦਿਨ ਜਦੋਂ ਵਾਪਸ ਆਉਂਦੇ ਆ, ਫਿਰ ਉਹ ਗੱਲਾਂ ਤੁਹਾਨੂੰ ਪਤਾ ਕਿੱਡੀ ਕਿੱਡੀਆਂ ਨਿਕਲਦੀਆਂ ਕਿ ਸਾਡੇ ਨਾਲ ਇਦਾਂ ਹੋਇਆ, ਇਦਾਂ। ਤੁਸੀਂ ਜਾਂਦੇ ਕਿਉਂ ਉਸ ਢੰਗ ਨਾਲ?
ਹੂੰ
ਤੁਸੀਂ ਜੈਨੂਅਨ ਵੀਜ਼ਾ ਲੈ ਕੇ ਜਾਓ, ਸਿੱਧਾ ਏਅਰਪੋਰਟ ਤੇ ਉਤਰੋ, ਜੈਨੂਅਨ ਵੇ ਨਾਲ ਬਾਹਰ ਨਿਕਲੋ, ਆਪਣਾ ਉੱਥੇ ਫਿਊਚਰ ਬ੍ਰਾਈਟ ਬਣਾਓ, ਫਿਰ ਕੁਝ ਵੀ ਨਹੀਂ ਹੁੰਦਾ।
ਹੂੰ
ਯੂਰਪ ਇੱਕ ਤਾਂ ਪੈਸੇ ਲੱਗਣੇ ਘੱਟ ਆ।
ਕਿੰਨੇ ਕੁ ਪੈਸਿਆਂ 'ਚ ਚਲੇ ਜਾਂਦਾ ਬੰਦਾ ਅੰਦਾਜ਼ਨ?
ਅੱਜ ਜੇ ਸਟੂਡੈਂਟ ਦੀ ਆਪਾਂ ਸਟੂਡੈਂਟ ਗੱਲ ਕਰੀਏ, 8 ਤੋਂ 10 ਲੱਖ ਚ ਸਟੂਡੈਂਟ ਜਾ ਸਕਦਾ।
8 ਤੋਂ 10 ਲੱਖ ਦੇ ਵਿੱਚ।
10 ਲੱਖ ਚ।
ਅੱਛਾ, ਉੱਥੇ ਵੀ ਇਦਾਂ ਕੈਨੇਡਾ ਅਮਰੀਕਾ ਵਾਂਗੂ ਪੈਸੇ ਬਣਦੇ ਆ?
ਬਹੁਤ ਸੋਹਣੇ ਡੀ, ਮੰਨ ਲਓ ਉੱਥੇ ਤਾਂ ਕਹਿ ਲਓ ਕਿ ਕੁਝ ਹੈ ਹੀ ਨਹੀਂ ਇਦਾਂ ਦਾ, ਨਾ ਉੱਥੇ ਕ੍ਰਾਈਮ ਆ, ਨਾ ਕੁਛ ਆ।
ਹੂੰ ਹੂੰ
ਉੱਥੇ ਲੇਬਰ ਲਾਅ ਬਹੁਤ ਸਟਰੋਂਗ ਆ, ਬਹੁਤ ਵਧੀਆ ਆ।
ਹੂੰ
ਇਸ ਕਰਕੇ ਉੱਥੇ ਜੇ ਬੱਚਾ ਜਾਂਦਾ, ਉਹਦਾ ਫਿਊਚਰ ਬਹੁਤ ਬ੍ਰਾਈਟ ਆ, ਪਰ ਸਾਡਾ ਧਿਆਨ ਹੈ ਨਹੀਂ ਉਧਰ। ਯੂਰਪ 'ਚ ਪੱਕੇ ਹੋਣ ਦੀ ਪਾਲਿਸੀਜ਼ ਬਹੁਤ ਆ।
ਮੈਂ ਇਹ ਵੀ ਸੁਣਿਆ ਵੀ ਯੂਰਪ ਦਾ ਬੰਦਾ ਪੱਕਾ ਹੋਇਆ ਅਮਰੀਕਾ 'ਚ ਰਹਿ ਸਕਦਾ ਜਾ ਕੇ।
ਜਦੋਂ ਤੁਹਾਡੇ ਕੋਲ 5 ਸਾਲ ਦੇ ਬਾਅਦ ਉੱਥੋਂ ਤੁਹਾਡੇ ਕੋਲ ਪਾਸਪੋਰਟ ਆ ਜਾਂਦਾ ਆ, ਤੁਸੀਂ ਕਿਤੇ ਵੀ ਯੂਰਪ ਦੇ ਪਾਸਪੋਰਟ ਤੋਂ ਬਾਅਦ ਮੋਰ ਦੈਨ 175 to 200 ਕੰਟਰੀਜ਼ ਤੁਸੀਂ ਉੱਥੇ ਜਾ ਸਕਦੇ ਆ।
ਹੂੰ ਹੂੰ ਅੱਛਾ ਅੱਛਾ।
ਬਿਲਕੁਲ ਕੋਈ ਪੈਸਾ ਨਹੀਂ ਪਹਿਲਾਂ, ਨਾ ਅੰਬੈਸੀ ਫੀਸ, ਨਥਿੰਗ, ਕੋਈ ਪੈਸਾ ਨਹੀਂ ਕਿਸੇ ਨਾਂ ਦੇ, ਕਿਸੇ ਵੀ ਪੇਪਰ ਵਰਕ ਦਾ, ਕਿਸੇ ਚੀਜ਼ ਦਾ ਕੋਈ ਖਰਚਾ ਨਹੀਂ।
ਜੇਕਰ ਤੁਸੀਂ ਯੂਰਪ, ਯੂਕੇ ਜਾਂ ਫਿਰ ਕੈਨੇਡਾ ਦੇ ਵਿੱਚ ਜਾ ਕੇ ਘੁੰਮਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਉੱਥੇ ਆਪਣਾ ਭਵਿੱਖ ਸੁਨਹਿਰੀ ਬਣਾਉਣਾ ਚਾਹੁੰਦੇ ਹੋ, ਤਾਂ ਇਹ ਇੰਟਰਵਿਊ ਤੁਹਾਡੇ ਲਈ ਬਹੁਤ ਖਾਸ ਰਹਿਣ ਵਾਲੀ ਹੈ। ਮੇਰੇ ਨਾਲ ਇੰਦਰਜੀਤ ਸਿੰਘ ਨੇ ਵੀਜ਼ਾ ਬਰਡ ਤੋਂ, ਜਿਨ੍ਹਾਂ ਦੇ ਕੋਲ ਬਹੁਤ ਟੈਕਨੀਕਲ ਤਰੀਕੇ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਕੱਲ੍ਹ ਫਰਜ਼ੀ ਚੀਜ਼ਾਂ ਬਹੁਤ ਜ਼ਿਆਦੀਆਂ ਹੋ ਰਹੀਆਂ ਨੇ। ਬਹੁਤ ਚੀਜ਼ਾਂ ਇਹ ਵੀ ਅਫਵਾਹਾਂ ਦੇ ਤੌਰ ਦੇ ਉੱਪਰ ਉੱਡ ਰਹੀਆਂ ਨੇ ਕਿ ਕੈਨੇਡਾ ਦੇ ਵਿੱਚ ਜਾਂ ਯੂਰਪ ਦੇ ਵਿੱਚ ਜਾਂ ਯੂਕੇ ਦੇ ਵਿੱਚ ਹੁਣ ਕੁਛ ਰਿਹਾ ਨਹੀਂਗਾ, ਪਰ ਇਹਨਾਂ ਦੇ ਕੋਲੋਂ ਸਮਝ ਕੇ ਤੇ ਤੁਹਾਨੂੰ ਸਟੀਕ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਨਾਲ ਦੀ ਨਾਲ ਇਹ ਵੀ ਕਹਿੰਦੇ ਆ ਕਿ ਅਸੀਂ ਪੈਸਾ ਪਹਿਲਾਂ ਕੋਈ ਵੀ ਨਹੀਂ ਲੈਣਾ। ਇਹ ਬਾਕੀ ਏਜੰਟਾਂ ਵਾਂਗੂ ਨਹੀਂ, ਬਲਕਿ ਤੁਹਾਨੂੰ ਇਹ ਰੀਜ਼ਨ ਵੀ ਦੱਸਾਂਗੇ ਕਿ ਪੈਸਾ ਪਹਿਲਾਂ ਕਿਉਂ ਨਹੀਂ ਲੈਣਾ ਤੇ ਪੈਸਾ ਤੁਹਾਨੂੰ ਕਿੱਥੇ ਕਿੱਥੇ ਤੁਸੀਂ ਆਪਣਾ ਪੈਸਾ ਬਚਾ ਸਕਦੇ ਹੋ। ਇੰਦਰਜੀਤ ਭਾਜੀ ਮੇਰੇ ਨਾਲ ਨੇ, ਬਹੁਤ ਬਹੁਤ ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੈਸੇ ਤਾਂ ਮੈਂ ਤੁਹਾਡੇ ਤੋਂ ਪੁੱਛੇ ਬਿਨਾਂ ਹੀ ਕਹਿ ਤਾ ਵੀ ਪੈਸਾ ਪਹਿਲਾਂ ਨਹੀਂ ਲੈਣਾ, ਕੁਝ ਗਲਤ ਤਾਂ ਨਹੀਂ ਕਹਿ ਤਾ?
ਨਹੀਂ ਲੈਂਦੇ ਆਪਾਂ, ਨਹੀਂ ਨਹੀਂ, ਬਿਲਕੁਲ ਨਹੀਂ, ਆਪਾਂ ਲੈਂਦੇ ਨਹੀਂ ਭਾਜੀ।
ਅੱਛਾ, ਬੜੀਆਂ ਚੀਜ਼ਾਂ ਦੀਆਂ ਅਫਵਾਹਾਂ ਵੀ ਨੇ। ਪਹਿਲੇ ਸਵਾਲ ਹੀ ਮੇਰਾ ਇਹੋ ਆ ਵੀ ਕੈਨੇਡਾ ਜਾਂ ਫਿਰ ਯੂਕੇ ਦੇ ਵਿੱਚੋਂ ਬੱਚੇ ਭੇਜ ਰਹੇ ਨੇ, ਕੋਈ ਸਟੇਟਸ ਪਾ ਦਿੰਦਾ ਵੀ ਇੰਨੇ ਬੱਚੇ ਕੈਨੇਡਾ ਤੋਂ ਵਾਪਸ ਆ ਰਹੇ ਨੇ, ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾਣਾ ਜਾਂ ਉਹ ਉੱਥੇ ਰਹਿ ਨਹੀਂ ਸਕਦੇ, ਘੁੰਮਣ ਵੀ ਫਿਰਨ ਲਈ ਜਿਹੜਾ ਜਾਂਦਾ ਉਹ ਉਹਨੂੰ ਕਹਿੰਦੇ ਆ ਵੀ ਤੁਸੀਂ ਇੱਥੇ ਐਂਟਰੀ ਨਹੀਂ ਕਰ ਸਕਦੇ। ਇਹ ਗੱਲਾਂ ਸੱਚ ਨੇ ਬਾਈ ਜੀ?
ਇਹ ਸਟਾਰਟ ਹੋਈਆਂ ਭਾਈ ਸਾਰੀਆਂ USA ਤੋਂ। ਜਦੋਂ USA ਵਾਲਾ ਤੁਸੀਂ ਇਨ ਬਿਟਵੀਨ ਆਹ 2-4 ਮੰਥ ਦੇ ਵਿੱਚ ਸੁਣਿਆ ਨਾ ਸਾਰਾ ਕੁਝ, ਇਹ ਸ਼ੁਰੂ ਹੀ ਉੱਥੋਂ ਹੋਇਆ ਕਿ ਕੰਟਰੀਆਂ ਨੇ ਆਪਣੇ ਰੂਲਸ ਰੈਗੂਲੇਸ਼ਨ ਚੇਂਜ ਕਰਨੇ ਸ਼ੁਰੂ ਕੀਤੇ ਜਦੋਂ USA ਨੇ ਸਟੈਂਡ ਲਿਆ।
ਹੂੰ
ਇਹ ਕੁਛ ਸਾਡੀਆਂ ਗਲਤੀਆਂ ਵੀ ਕਹਿ ਲਓ ਕਿ ਅਸੀਂ ਉੱਥੇ ਜਾ ਕੇ ਸਾਡੇ ਬੱਚਿਆਂ ਨੇ ਜੋ ਗੰਦ ਵੀ ਪਾਇਆ ਉੱਥੇ, ਜੋ ਆਪਾਂ ਕੈਨੇਡਾ ਦੀ ਗੱਲ ਕਰ ਲੈਂਦੇ ਹਾਂ, ਉੱਥੇ ਪ੍ਰਧਾਨਗੀਆਂ ਸ਼ੁਰੂ ਹੋ ਗਈਆਂ, ਉੱਥੇ ਲੜਾਈਆਂ ਝਗੜੇ ਸ਼ੁਰੂ ਹੋ ਗਏ, ਉੱਥੇ ਡਰੱਗ ਸ਼ੁਰੂ ਹੋ ਗਿਆ, ਉਹ ਵੀ ਕਾਰਨ ਬਣੇ।
ਹੂੰ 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 ਹੂੰ
ਹੁਣ ਯੂਕੇ ਦੀ ਇੱਕੋ ਸਟ੍ਰੈਟਜੀ ਆ ਕਿ ਹਾਂ
ਮਾਫ ਕਰਿਓ, ਇਕੱਲਾ ਬੱਚਿਆਂ ਨੂੰ ਨਾ ਆਖੋ ਵੀ ਜ਼ਿੰਮੇਵਾਰ ਨੇ, ਤੁਹਾਡੇ ਏਜੰਟ ਵੀ ਬਹੁਤ ਜ਼ਿੰਮੇਵਾਰ ਨੇ।
ਜ਼ਿੰਮੇਵਾਰੀ ਦੇਖੋ, ਚਲੋ ਅਸੀਂ ਵੀ ਜ਼ਿੰਮੇਵਾਰੀ ਚੱਕ ਲੈਂਦੇ ਹਾਂ, ਪਰ ਅਸੀਂ ਕਿਸੇ ਦਾ ਫਿਊਚਰ ਬਣਾਉਣ ਲਈ ਬਾਹਰ ਭੇਜਿਆ, ਆਪਾਂ ਲੜਨ ਲਈ ਤੇ ਨਹੀਂ ਭੇਜਿਆ।
ਹੂੰ ਹੂੰ ਹੂੰ
ਤੁਸੀਂ ਕਿਸੇ ਨੂੰ ਭੇਜ ਸਕਦੇ ਆ ਵੀ ਮੈਂ ਮੰਨ ਲਓ ਆਪਾਂ ਦੋਨਾਂ ਦੀ ਗੱਲ ਕਰ ਸਕਦੇ ਹਾਂ, ਮੈਂ ਪੈਸੇ ਲਾ ਕੇ ਵੀ ਜਾਵਾਂ ਬਾਹਰ ਜਾ ਕੇ ਲੜਾਂ, ਮੈਂ ਡਰੱਗ ਲਵਾਂ ਜਾ ਕੇ, ਆਪਾਂ ਆਪਣਾ ਫਿਊਚਰ ਬ੍ਰਾਈਟ ਕਰਨ ਲਈ ਜਾਂਦੇ ਹਾਂ, ਨਾ ਕਿ ਆਪਣਾ ਫਿਊਚਰ ਸਪੋਇਲ ਕਰਨ ਲਈ ਜਾਂਦੇ ਹਾਂ।
ਹੂੰ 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 ਹੂੰ
ਆਪਣੇ ਪੇਰੈਂਟਸ ਆਪਾਂ ਨੂੰ ਤਾਂ ਹੀ ਭੇਜਦੇ ਆ ਕਿ ਆਪਣੇ ਬੱਚੇ ਦੀ ਆਪਾਂ ਜ਼ਿੰਦਗੀ ਵਧੀਆ ਬਣਾਈਏ।
ਹੂੰ
ਹੁਣ ਆਪਾਂ ਯੂਕੇ ਦੀ ਗੱਲ ਕਰ ਲੈਂਦੇ ਹਾਂ। ਯੂਕੇ ਦੀ ਇੱਕੋ ਸਟ੍ਰੈਟਜੀ ਆ ਕਿ ਉਹ ਸਟੂਡੈਂਟ ਵੀਜ਼ਾ ਜਿਹੜਾ ਦਿੰਦਾ ਹੈ ਉਹ ਕਦੀ ਪੱਕਾ ਨਹੀਂ ਕਰਦਾ।
ਹੂੰ
ਉਹਦੇ ਪੱਕਾ ਹੋਣ ਦੇ ਜਾਂ ਤੁਹਾਡਾ ਬੇਬੀ ਹੁੰਦਾ ਜਾਂ ਤੁਹਾਡੀ ਮੈਰਿਜ ਹੁੰਦੀ ਆ, ਉਹ ਤਾਂ ਸਟੈਪ ਬਾਏ ਸਟੈਪ ਤੁਹਾਡਾ ਚੱਲਦਾ, 4 ਸਾਲ, 5 ਸਾਲ, 6 ਸਾਲ, then ਜਾ ਕੇ ਤੁਹਾਡਾ ਕੋਈ ਸਟੇਟਸ ਬਣ ਸਕਦਾ ਕਿ ਤੁਸੀਂ ਤੇ ਪੱਕੇ ਹੋ ਸਕਦੇ ਆ।
ਹੂੰ
ਕੈਨੇਡਾ ਇੱਕੋ ਕੰਟਰੀ ਸੀ ਜਿਹੜੀ PR ਦਿੰਦੀ ਸੀ, ਉਹ ਸਾਡੀਆਂ ਹੀ ਚੀਜ਼ਾਂ ਕਰਕੇ ਹੁਣ ਕਾਫੀ ਰੂਲਸ ਰੈਗੂਲੇਸ਼ਨ ਉੱਥੇ ਚੇਂਜ ਹੋ ਗਏ ਆ।
ਹੂੰ ਹੂੰ। ਅੱਛਾ, ਇਹ ਇਕੱਲਾ ਰੀਜ਼ਨ ਬੱਚਿਆਂ ਦੇ ਵਿਗੜਨ ਦਾ ਉੱਥੇ ਕਿ ਜਾਂ ਪੋਲੀਟੀਕਲ ਸਟ੍ਰੈਟਜਿਕ ਵੀ ਜਿਹੜੇ ਉੱਥੇ ਚੇਂਜਸ ਹੋਏ ਨੇ, ਇਹ ਵੀ ਰੀਜ਼ਨ ਹੈਗਾ ਕਿ ਧੜਾ ਧੜ ਕੈਨੇਡਾ ਤੇ ਤਾਂ ਮਨਾ ਕੀਤਾ ਨੇ, ਕੈਨੇਡਾ ਤਾਂ ਵੈਸੇ ਅੱਜ ਵੀ ਨਹੀਂ ਮਨਾ ਕਰ ਰਿਹਾ, ਵੀਜ਼ੇ ਅੱਜ ਵੀ ਦੇ ਰਿਹਾ, ਵੀ ਉੱਥੇ ਜਾ ਕੇ ਜਾਂ ਤਾਂ ਸਾਡੇ ਕੋਲ ਸਕਿੱਲ ਹੈ ਨਹੀਂਗਾ, ਜੇ ਅਸੀਂ ਸਕਿੱਲ ਇੱਥੋਂ ਲੈ ਕੇ ਜਾਈਏ ਤਾਂ ਅਸੀਂ ਉੱਥੇ ਕਾਮਯਾਬ ਅੱਜ ਵੀ ਹੋ ਸਕਦੇ।
ਜੀ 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 ਬਿਲਕੁਲ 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 ਬਿਲਕੁਲ। ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਲਈ ਹਰ ਥਾਂ ਰਾਹ ਹੁੰਦੇ ਆ।
ਹੂੰ
ਅੱਜ ਵੀ ਆਪਾਂ ਸਹੀ ਤਰੀਕੇ ਨਾਲ ਵੀਜ਼ਾ ਅਪਲਾਈ ਕਰੀਏ, ਵੀਜ਼ਾ ਲੈ ਕੇ ਜਾਈਏ, ਅੱਜ ਵੀ ਉੱਥੇ ਆਪਣਾ ਫਿਊਚਰ ਬ੍ਰਾਈਟ ਹੈਗਾ ਆ।
ਹੂੰ
ਪਰ ਜੇ ਤੁਸੀਂ ਰਾਈਟ ਢੰਗ ਨਾਲ ਜਾਂਦੇ ਆ, ਇਹ ਨਹੀਂ ਕਿ ਰੋਂਗ ਵੇ ਨਾਲ ਜਾਂਦੇ ਆ।
ਹੂੰ ਹੂੰ
ਆਪਾਂ ਹੁਣ ਡੋਂਕੀ ਤੋਂ ਡੋਂਕੀ ਕਰਕੇ ਕੀ ਕੁਛ ਹੋਇਆ, ਕਿੰਨੇ ਜਣਾਂ ਦੇ ਘਰ ਪੱਟ ਹੋਏ ਆ, ਹਨਾ?
ਹੂੰ
ਆਪਾਂ ਚੀਜ਼ ਦੇਖੀ ਆ।
ਹੂੰ
ਹੁਣ ਦਿਨ ਜਦੋਂ ਵਾਪਸ ਆਉਂਦੇ ਆ, ਫਿਰ ਉਹ ਗੱਲਾਂ ਤੁਹਾਨੂੰ ਪਤਾ ਕਿੱਡ ਕਿੱਡੀਆਂ ਨਿਕਲਦੀਆਂ ਕਿ ਸਾਡੇ ਨਾਲ ਇਦਾਂ ਹੋਇਆ ਇਦਾਂ। ਤੁਸੀਂ ਜਾਂਦੇ ਕਿਉਂ ਉਸ ਢੰਗ ਨਾਲ?
ਹੂੰ
ਤੁਸੀਂ ਜੈਨੂਅਨ ਵੀਜ਼ਾ ਲੈ ਕੇ ਜਾਓ, ਸਿੱਧਾ ਏਅਰਪੋਰਟ ਤੇ ਉਤਰੋ, ਜੈਨੂਅਨ ਵੇ ਨਾਲ ਬਾਹਰ ਨਿਕਲੋ, ਆਪਣਾ ਉੱਥੇ ਫਿਊਚਰ ਬ੍ਰਾਈਟ ਬਣਾਓ, ਫਿਰ ਕੁਝ ਵੀ ਨਹੀਂ ਹੁੰਦਾ।
ਹੂੰ ਹੂੰ। ਤੇ ਜਿਹੜਾ ਜੈਨੂਅਨ ਵੇ ਦੇ ਨਾਲ ਯੂਕੇ ਬੰਦਾ ਜਾ ਰਿਹਾ, ਫਿਰ ਉਹ ਕਿਉਂ ਨਹੀਂ ਪੱਕਾ ਹੁੰਦਾ ਉੱਥੇ?
ਮੈਂ ਤੁਹਾਨੂੰ ਦੱਸਿਆ ਯੂਕੇ ਦੇ ਰੂਲਸ ਆ।
ਹੂੰ
ਯੂਕੇ ਨੇ ਅੱਜ ਤੱਕ ਕਦੀ ਪੱਕੇ ਹੋਣ ਵਾਲੀ ਸਟ੍ਰੈਟਜੀ ਸ਼ੁਰੂ ਹੀ ਨਹੀਂ ਕੀਤੀ।
ਸਟੂਡੈਂਟ ਲਈ।
ਸਟੂਡੈਂਟ ਲਈ ਲਾ ਲਓ ਚਾਹੇ ਟੂਰਿਸਟ ਲਈ ਲਾ ਲਓ, ਉੱਥੇ ਜਾਂ ਜਿਹੜਾ ਵਰਕ ਆ ਉਹ ਐਕਸਟੈਂਡ ਹੁੰਦਾ ਰਹਿੰਦਾ, 2 ਈਅਰ ਪਲੱਸ 1 ਈਅਰ ਹੋ ਗਿਆ ਜਾਂ 2 ਈਅਰ ਪਲੱਸ 3 ਈਅਰ ਹੋ ਗਿਆ।
ਹੂੰ ਹੂੰ ਹੂੰ
ਤੁਹਾਡਾ EMPLOYER ਤੁਹਾਨੂੰ ਮਿਲ ਗਿਆ, ਤੁਸੀਂ ਆਪਣਾ ਵੀਜ਼ਾ ਐਕਸਟੈਂਡ ਕਰਾ ਲਿਆ।
ਹੂੰ ਹੂੰ
ਜੇ ਤੁਹਾਡੀ ਉੱਥੇ ਮੈਰਿਜ ਹੁੰਦੀ ਤੁਸੀਂ ਤਾਂ ਪੱਕੇ ਹੋ ਸਕਦੇ ਆ, ਜਾਂ ਤੁਹਾਡਾ ਬੇਬੀ ਹੁੰਦਾ ਤੁਸੀਂ ਤਾਂ ਪੱਕੇ ਹੋ ਸਕਦੇ ਆ।
ਹੂੰ
ਇਹ ਉਹਨਾਂ ਦੀਆਂ ਸਟ੍ਰੈਟਜੀਜ਼ ਆ।
ਅੱਛਾ, ਵੈਸੇ ਵੀ ਨਾ ਮਤਲਬ ਪਿਛਲੇ ਕੁਝ ਮਤਲਬ ਇੱਕ ਦਹਾਕਾ ਹੋ ਗਿਆ ਵੀ ਜਿਨ੍ਹਾਂ ਦੇ ਮਨਾਂ ਦੇ ਵਿੱਚ ਸਿਰਫ ਕੈਨੇਡਾ, USA, ਯੂਕੇ, ਆਸਟ੍ਰੇਲੀਆ, ਇਹ ਚਾਰ ਜਿਹੜੇ ਮੁਲਕ ਹੈ, ਇਹੀ ਸਿਰਫ ਘੁੰਮਦੇ ਗਏ, ਬਲਕਿ ਇਹਦੇ ਕੰਪੈਰੀਟਿਵਲੀ ਮੈਨੂੰ ਲੱਗਦਾ ਵੀ ਯੂਰਪ ਇਸ ਵੇਲੇ ਕੀ ਮੈਨੂੰ ਲੱਗਦਾ ਸ਼ੁਰੂ ਤੋਂ ਹੀ ਬਹੁਤ ਵਧੀਆ ਰਿਹਾ।
ਯੂਰਪ ਇੱਕ ਡੀਸੈਂਟ ਆ, ਉਹ ਇੱਕ ਡੀਸੈਂਟ ਲਾਈਨ ਆਉਂਦੀ ਆ। ਯੂਰਪ ਦੀਆਂ ਇਸ ਵੇਲੇ 29 ਕੰਟਰੀਆਂ ਹੋ ਚੁੱਕੀਆਂ, ਤਿੰਨ ਕੰਟਰੀਆਂ 'ਚ ਨਵੀਆਂ ਐਡ ਹੋਈਆਂ, ਰੋਮਾਨੀਆ, ਕਰੋਸ਼ੀਆ ਤੇ ਬੁਲਗਾਰੀਆ।
ਹੂੰ ਹੂੰ ਹੂੰ
ਇੱਕ ਜੈਨ ਤੋਂ
ਹੂੰ
26 ਤੋਂ ਸਾਈਪਰਸ ਵੀ ਵਿੱਚ ਆ ਜਾਣਾ।
ਹੂੰ ਅੱਛਾ।
ਹੁਣ ਬੁਲਗਾਰੀਆ ਇਸ ਵੇਲੇ ਡਿਵੈਲਪ ਹੋ ਰਿਹਾ, ਕਰੋਸ਼ੀਆ ਡਿਵੈਲਪ ਹੋ ਰਿਹਾ।
ਹੂੰ
ਜਦੋਂ ਕੋਈ ਕੰਟਰੀ ਯੂਰਪ 'ਚ ਐਂਟਰ ਹੁੰਦੀ ਆ, ਉਹ ਸਾਰਾ ਫੋਕਸ ਉੱਤੇ ਕਰਦੇ ਆ, ਉਹਨੂੰ ਚੱਕਦੇ ਆ ਤਾਂ ਨੂੰ।
ਹੂੰ ਹੂੰ
ਯੂਰਪ ਪਹਿਲਾਂ ਹੀ ਤੋਂ ਇੱਕ ਤੁਸੀਂ ਕ੍ਰਾਈਮ ਸੀਨ ਸੁਣਿਆ ਕੋਈ ਯੂਰਪ ਦਾ ਕਦੀ?
ਹੂੰ
ਕਦੀ ਨਿਊਜ਼ ਨਹੀਂ ਇੱਦਾਂ ਦੀ ਆਉਂਦੀ।
ਹੂੰ
ਹੁਣ ਜੇ ਆਪਾਂ ਸਟੱਡੀ ਦੀ ਗੱਲ ਕਰੀਏ, ਉੱਥੇ ਇੰਨੀ ਇੰਨੀ ਸੋਹਣੀ ਸਕਾਲਰਸ਼ਿਪ ਬੱਚਿਆਂ ਲਈ ਹੱਦ ਤੋਂ ਵੱਧ ਹੈ, ਪਰ ਸਾਡਾ ਉਧਰ ਧਿਆਨ ਹੈ ਨਹੀਂ।
ਹੂੰ ਹੂੰ। ਅੱਛਾ, ਉੱਥੇ ਵੀ ਇਦਾਂ ਕੈਨੇਡਾ ਅਮਰੀਕਾ ਵਾਂਗੂ ਪੈਸੇ ਬਣਦੇ ਆ?
ਬਹੁਤ ਸੋਹਣੇ ਮੰਨ ਲਓ ਉੱਥੇ ਤਾਂ ਕਹਿ ਲਓ ਕਿ ਕੁਛ ਹੈ ਹੀ ਨਹੀਂ ਇੱਦਾਂ ਦਾ, ਨਾ ਉੱਥੇ ਕ੍ਰਾਈਮ ਆ, ਨਾ ਕੁਛ ਆ।
ਹੂੰ ਹੂੰ
ਉੱਥੇ ਲੇਬਰ ਲਾਅ ਬਹੁਤ ਸਟਰੋਂਗ ਆ, ਬਹੁਤ ਵਧੀਆ ਆ।
ਹੂੰ
ਇਸ ਕਰਕੇ ਉੱਥੇ ਜੇ ਬੱਚਾ ਜਾਂਦਾ, ਉਹਦਾ ਫਿਊਚਰ ਬਹੁਤ ਬ੍ਰਾਈਟ ਆ, ਪਰ ਸਾਡਾ ਧਿਆਨ ਹੈ ਨਹੀਂ ਉੱਧਰ।
ਹੂੰ। ਮਤਲਬ ਮੈਨੂੰ ਲੱਗਦਾ ਵੀ ਜੇ ਮੰਨ ਲਓ ਵੀ ਅੱਜ ਬੱਚਾ ਕੈਨੇਡਾ ਬਾਰੇ ਸੋਚ ਰਿਹਾ, ਕੈਨੇਡਾ 'ਚ ਪੈਸੇ ਜਿੱਦਾਂ ਘੱਟ ਨੇ ਹੁਣ,
ਮੇਨ ਗੱਲ ਇਹ ਆ, ਯੂਰਪ ਜਾਊਗਾ ਬੰਦਾ। ਯੂਰਪ ਇੱਕ ਤਾਂ ਪੈਸੇ ਲੱਗਣੇ ਘੱਟ ਆ।
ਕਿੰਨੇ ਕੁ ਪੈਸਿਆਂ 'ਚ ਚਲੇ ਜਾਂਦਾ ਬੰਦਾ ਅੰਦਾਜ਼ਨ?
ਅੱਜ ਦੀ ਸਟੂਡੈਂਟ ਦੀ ਆਪਾਂ ਸਟੂਡੈਂਟ ਗੱਲ ਕਰੀਏ, 8 ਤੋਂ 10 ਲੱਖ ਚ ਸਟੂਡੈਂਟ ਜਾ ਸਕਦਾ।
8 ਤੋਂ 10 ਲੱਖ ਦੇ ਵਿੱਚ।
10 ਲੱਖ ਚ 1 ਈਅਰ ਦੀ ਫੀਸ।
ਇਹ ਕਿਹੜੇ ਕਿਹੜੇ ਸ਼ਹਿਰ 'ਚ, ਜਰਮਨੀ ਵਗੈਰਾ ਕਿ ਜਾਂ ਇਟਲੀ?
ਆਪਾਂ ਜਰਮਨੀ, ਲਾਤਵੀਆ, ਲਿਥੂਨੀਆ, ਫਿਰ ਆਪਾਂ ਫਰਾਂਸ ਨੂੰ ਇਨਕਲੂਡ ਕਰ ਸਕਦੇ ਹਾਂ।
ਹੂੰ। ਅੱਛਾ।
ਇਹ ਕੰਟਰੀਜ਼ ਹੈਗੀਆਂ ਜਿਹੜੀਆਂ ਅੱਜ ਵੀ ਸਟੂਡੈਂਟ ਵੀਜ਼ਾ ਦਿੰਦੀਆਂ।
ਹੂੰ। ਤੇ ਇਹ 'ਚ ਪੱਕੇ ਵੀ ਹੁੰਦੇ ਨੇ ਫਿਰ?
ਜੇ ਤੁਹਾਡੇ ਬਿਲਕੁਲ ਸਟੂਡੈਂਟ ਲਈ ਸਟੂਡੈਂਟ ਪੱਕਾ ਯੂਰਪ 'ਚ ਪੱਕੇ ਹੋਣ ਦੀ ਪਾਲਿਸੀਜ਼ ਬਹੁਤ ਆ।
ਹੂੰ
ਯੂਰਪ 'ਚ ਮੇਨ ਗੱਲ ਜਿੱਦਾਂ ਕੈਨੇਡਾ 'ਚ ਟੈਕਸ ਜਾ ਕੇ ਪੱਕਾ ਹੁੰਦਾ ਸੀ ਨਾ, ਇੱਦਾਂ ਹੀ ਯੂਰਪ 'ਚ ਭਾਜੀ।
ਹੂੰ। ਅੱਛਾ, ਕਈ ਵਾਰੀ ਤਾਂ ਇਹ ਵੀ ਮਿੱਥ ਬਣੀ ਵੀ ਜੇ ਜਿੰਨੇ ਕਿਸੇ ਨੇ ਯੂਰਪ ਜਾਣਾ, ਉਹ ਵਿਚਾਰਾ ਪੱਠਿਆਂ 'ਚ ਹੀ ਰਹਿੰਦਾ ਉੱਥੇ, ਫਾਰਮਿੰਗ ਦਾ ਜ਼ਿਆਦਾ ਆ। ਕਹਿੰਦਾ ਇੱਕ ਤਾਂ ਇੱਥੋਂ ਪੱਠਿਆਂ ਤੋਂ ਬਚਣਾ।
ਫਾਰਮਿੰਗ ਇਟਲੀ ਆ, ਫਾਰਮਿੰਗ ਇਟਲੀ ਆ, ਮੋਸਟਲੀ ਇਟਲੀ ਆ।
ਫਾਰਮਿੰਗ ਇਟਲੀ ਆ।
ਜਿਹੜੇ ਆਪਾਂ ਨੌਲਾ ਉਸਤਾ ਦੀ ਗੱਲ ਕਰਦੇ ਆ, ਇਟਲੀ 9 ਮਹੀਨਿਆਂ ਦੇ ਪੇਪਰ ਹੋ ਗਏ, ਸਾਲ ਵਾਲੇ ਪੇਪਰ ਹੋ ਗਏ, ਸੀਜ਼ਨਲ ਵਰਕ ਹੋ ਗਿਆ, ਉਹ ਜ਼ਿਆਦਾਤਰ ਮੋਸਟਲੀ ਇਟਲੀ ਹੀ ਜਾਂਦੇ ਆ।
ਹੂੰ ਹੂੰ। ਜਿਹੜਾ 8-10 ਲੱਖ ਰੁਪਈਆ ਲਾ ਕੇ ਯੂਰਪ ਜਾਂਦਾ, ਤਾਂ ਉਹਦੀ ਫਿਰ ਜਿੱਦਾਂ ਅਗਲੇ 6 ਮਹੀਨੇ ਦੀ ਫੀਸ ਕਿੰਨੀ ਕੁ ਅੰਦਾਜ਼ਨ ਰਹਿੰਦੀ?
ਹਾਂਜੀ,
ਜਿਵੇਂ ਇੱਥੇ 6 ਤੋਂ 8 ਜਾਂ 10 ਲੱਖ ਵੀ ਪਹੁੰਚ ਜਾਂਦੀ।
ਉੱਥੇ ਅਪਰੋਕਸ ਵੀ ਲਾ ਲਓ 3 ਤੋਂ 4 ਲੱਖ ਅਗਲੇ 6 ਮੰਥ ਦੀ, ਉਹ ਬੱਚਾ ਆਪੇ ਕੱਢ ਸਕਦਾ ਆਰਾਮ ਨਾਲ।
ਅੱਛਾ। ਤੇ ਉੱਥੇ ਵੀ ਫਿਰ ਇਦਾਂ ਹੀ ਪ੍ਰੋਸੈਸ ਹੁੰਦਾ ਵੀ ਜਿਵੇਂ 3 ਸਾਲ ਦੀ ਡਿਗਰੀ ਲਈ ਆ, ਉਸ ਤੋਂ ਬਾਅਦ 2 ਸਾਲ ਦਾ ਵਰਕ ਪਰਮਿਟ, ਉਸ ਤੋਂ ਬਾਅਦ?
ਜੀ, ਉੱਥੇ ਜਿੱਦਾਂ ਜਦੋਂ ਤੁਹਾਨੂੰ ਡਿਗਰੀ ਤੋਂ ਬਾਅਦ ਤੁਹਾਨੂੰ ਵਰਕ ਮਿਲਦਾ ਨਾ, ਤਾਂ ਜਦੋਂ ਤੁਹਾਡਾ ਟੈਕਸ ਜਾਣਾ ਸ਼ੁਰੂ ਹੁੰਦਾ, ਜਿੱਦਾਂ ਯੂਕੇ ਆ ਤੁਹਾਨੂੰ ਪੱਕਾ ਨਹੀਂ ਕਰਦਾ, ਇੱਥੇ ਤੁਹਾਨੂੰ ਪੱਕਾ ਹੁੰਦੇ ਤੁਹਾਡੇ ਸੋਰਸਸ ਬਹੁਤ ਵੱਧ ਜਾਂਦੇ ਆ।
ਹੂੰ
ਉਹ ਤੁਹਾਡਾ ਵੀਜ਼ਾ ਐਕਸਟੈਂਡ ਕਰਦੇ ਰਹਿੰਦੇ।
ਹੂੰ
ਤੁਹਾਡੇ ਕੋਈ EMPLOYER ਆ ਗਿਆ, ਇੱਥੇ ਕੋਈ ਇੱਦਾਂ ਦੀ ਪਾਲਿਸੀ ਹੈ ਨਹੀਂ ਕਿ ਤੁਹਾਨੂੰ ਵਾਪਸ ਭੇਜਣਾ।
ਹੂੰ। ਨਾਲੇ ਦੁਨੀਆ ਦੇ ਸੋਹਣੇ ਮੁਲਕ ਨੇ ਉਹ ਸਾਰੇ।
ਹੱਦ ਤੋਂ ਵੱਧ ਵਧੀਆ।
ਹੂੰ
ਜਦੋਂ ਤੁਹਾਡਾ ਦਿਲ ਕੀਤਾ, ਸਪੋਜ਼ ਕਰੋ ਆਪਾਂ ਨੂੰ ਛੁੱਟੀਆਂ ਹੋਈਆਂ ਜਾਂ ਆਪਾਂ ਔਨ ਵਰਕ ਆ, ਸਾਨੂੰ 3-4 ਛੁੱਟੀਆਂ ਹੋਈਆਂ, ਜਿੱਦਾਂ ਆਪਣੇ ਪੰਜਾਬ ਆ, ਹਰਿਆਣਾ, ਚੰਡੀਗੜ੍ਹ ਆ, ਇੱਦਾਂ ਤੁਸੀਂ ਗੱਡੀ ਚੱਕੋ, ਫਲਾਈਟ ਲਓ 4-5 ਹਜ਼ਾਰ ਦੀ, ਤੁਸੀਂ ਘੁੰਮੋ ਫਿਰ ਕੇ।
ਹੂੰ। ਮੈਂ ਇਹ ਵੀ ਸੁਣਿਆ ਵੀ ਯੂਰਪ ਦਾ ਬੰਦਾ ਪੱਕਾ ਹੋਇਆ ਅਮਰੀਕਾ 'ਚ ਰਹਿ ਸਕਦਾ ਜਾ ਕੇ।
ਜਦੋਂ ਤੁਹਾਡੇ ਕੋਲ 5 ਸਾਲ ਤੋਂ ਬਾਅਦ ਉੱਥੋਂ ਤੁਹਾਡੇ ਕੋਲ ਪਾਸਪੋਰਟ ਆ ਜਾਂਦਾ ਆ, ਤੁਸੀਂ ਕਿਤੇ ਵੀ ਯੂਰਪ ਦੇ ਪਾਸਪੋਰਟ ਤੋਂ ਬਾਅਦ ਮੋਰ ਦੈਨ
ਹੂੰ ਹੂੰ
175 to 200 countries ਤੁਸੀਂ ਉੱਦਾਂ ਹੀ ਜਾ ਸਕਦੇ ਆ।
ਅੱਛਾ, ਜੇ ਉਧਰ ਦਾ ਪਾਸਪੋਰਟ ਸਾਡੇ ਕੋਲ ਆ ਗਿਆ, ਮਤਲਬ ਅਸੀਂ USA ਨੂੰ ਛੱਡ ਕੇ <laughs> ਇੰਡੀਆ ਦਾ ਲੈਣਾ ਪਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇੰਡੀਆ ਦਾ ਵੀਜ਼ਾ ਲੈਣਾ ਪਊਗਾ ਉਲਟਾ, ਇੰਡੀਆ ਦਾ ਲੈਣਾ ਪਊਗਾ।
ਅੱਛਾ ਬਈ, ਇਹ ਤਾਂ ਖੈਰ ਚਲੋ ਉਹ ਹੋ ਗਏ ਜਿਨ੍ਹਾਂ ਨੇ ਸਟੂਡੈਂਟ ਲਈ ਜਾਣਾ।
ਹਾਂਜੀ
ਸਾਡੇ ਵਰਗਿਆਂ ਵਾਸਤੇ ਚਲੋ ਸਟੂਡੈਂਟ ਵਾਲਾ ਥੋੜ੍ਹਾ ਜਿਹਾ ਰਾਹ ਹੁਣ ਔਖਾ ਵੀ ਅਸੀਂ ਗੈਪ ਬਹੁਤ ਜ਼ਿਆਦਾ ਪਾ ਲਿਆ, ਪਰ ਲੱਗ ਸਕਦਾ ਉੱਦਾਂ ਵੀਜ਼ਾ ਗੈਪ 'ਚ ਵੀ?
ਜੀ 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 ਜੀ। ਨਹੀਂ, ਲਵਾ ਲਾਂਗੇ, ਲਵਾਉਣ ਨਾ ਬੈਠੇ ਆਪਾਂ,
ਨਹੀਂ, ਕਿੰਨਾ ਕੁ ਮੇਰਾ ਜਿਵੇਂ 5-7 ਸਾਲ ਦਾ ਗੈਪ ਹੈਗਾ, ਤਾਂ ਉਹਦੇ ਲਈ ਚਾਹੀਦਾ ਕੀ ਕੀ ਹੈ ਫਿਰ?
ਨਾਰਮਲੀ ਲਵਾ ਲਾਂਗੇ। ਤੁਹਾਡੀ ਕੁਆਲੀਫਿਕੇਸ਼ਨ ਚਾਹੀਦੀ ਆ, ਫੰਡਸ ਚਾਹੀਦੇ ਆ।
ਫੰਡ ਕਿੰਨੇ ਕੁ ਚਾਹੀਦੇ ਨੇ?
ਫੰਡ ਅਪਰੋਕਸ ਜਿੱਦਾਂ ਹੁਣ ਜਰਮਨੀ ਆ, ਜਰਮਨੀ ਆਪਾਂ ਨੂੰ 10 ਤੋਂ 15 ਲੱਖ ਦੇ ਫੰਡ ਚਾਹੀਦੇ ਆ।
ਅੱਛਾ, ਇੱਥੇ ਇਹ ਨਹੀਂ ਵੀ 25-30 ਲੱਖ ਰੁਪਏ ਚਾਹੀਦਾ।
ਨਹੀਂ ਨਹੀਂ ਨਹੀਂ, ਇੰਨੇ 10 ਤੋਂ 15।
ਤੇ ਟੂਰਿਸਟ ਲਈ ਜਿਵੇਂ ਮੰਨ ਲਓ ਵੀ ਜਿਹੜੇ ਮੁਲਕ ਇਹ ਘੁੰਮਣ ਵਾਲੇ ਮੁਲਕ ਨੇ ਦੁਨੀਆ ਦੇ ਸਭ ਤੋਂ ਸੋਹਣੇ, ਨਾਰਵੇ ਹੋ ਗਿਆ ਜਿਵੇਂ, ਹੋਰ ਬਹੁਤ ਸਾਰੇ ਉੱਧਰ ਕੰਟਰੀਆਂ ਨੇ, ਤੇ ਜੇ ਟੂਰਿਸਟ ਲਈ ਜਾਣਾ ਉਹਦੇ ਲਈ ਕੀ ਕੁਛ ਚਾਹੀਦਾ?
ਬਿਲਕੁਲ ਬਿਲਕੁਲ।
ਉਹਦੇ ਲਈ ਫੰਡ ਉਹਦੇ ਲਈ ਵੀ ਜ਼ਰੂਰੀ ਹੁੰਦੇ ਆ?
ਨਹੀਂ, ਟੂਰਿਸਟ ਲਈ ਤੁਸੀਂ ਇਕੱਲਾ ਪਾਸਪੋਰਟ ਲੈ ਕੇ ਆਇਓ, ਤਾਂ ਵੀ ਤੁਹਾਨੂੰ ਭੇਜ ਦਾਂਗੇ।
ਕਿਹੜੇ ਸ਼ਹਿਰ ਭੇਜੋਗੇ ਤੁਸੀਂ?
ਇਹ ਪਾਰਟਿਕੂਲਰ ਆਪਾਂ ਕੰਟਰੀ ਨਹੀਂ ਮੈਂ ਤੁਹਾਨੂੰ ਕਹੂੰਗਾ, ਪੂਰਾ ਯੂਰਪ ਆ।
ਹਾਂ।
ਇੱਥੋਂ ਇੰਡੀਆ ਤੋਂ ਤੁਸੀਂ ਉੱਡੋਗੇ, ਸਿੱਧਾ ਯੂਰਪ 'ਚ ਜਾ ਕੇ ਉਤਰੋਗੇ।
ਹੂੰ
ਜੈਨੂਅਨ ਤੁਸੀਂ ਇਮੀਗ੍ਰੇਸ਼ਨ ਨਾਲ ਬਾਹਰ ਨਿਕਲਣਾ, ਜਿੱਥੇ ਤੁਹਾਡਾ ਦਿਲ ਕਰਦਾ ਤੁਸੀਂ ਘੁੰਮੋ ਫਿਰੋ, ਤੁਹਾਡੀ ਮਰਜ਼ੀ।
ਹੂੰ ਮਤਲਬ ਇਕੱਲਾ ਪਾਸਪੋਰਟ ਜੇਬ 'ਚ ਪਾ ਕੇ ਲੈ ਆਈਏ, ਪੈਸਿਆਂ ਦੀ ਵੀ ਜ਼ਰੂਰਤ ਨਹੀਂ?
ਬਿਲਕੁਲ। ਨਹੀਂ ਨਹੀਂ, ਪੈਸੇ ਕਾਹਤੋਂ ਲੈਣੇ ਆਪਾਂ ਤੁਹਾਤੋਂ, ਪੈਸੇ ਬਾਅਦ ਚ ਲਾਵਾਂਗੇ।
ਹਾਂ। ਅੱਛਾ, ਨਹੀਂ ਚਲੋ ਮੇਰੇ ਕੋਲ ਤੁਸੀਂ ਨਾ ਲਿਓ, ਜਿਹਨੇ ਕਿਸੇ ਗਾਹਕ ਨੇ ਆਉਣਾ।
ਨਹੀਂ, ਕੋਈ ਵੀ ਆ ਜਾਵੇ, ਤੁਹਾਡੀ ਇੰਟਰਵਿਊ ਸੁਣ ਕੇ ਕੋਈ ਆ ਜਾਵੇ, ਸਾਡੇ ਕੋਲ ਉੱਦਾਂ ਆ ਜਾਵੇ, ਕੋਈ ਪੈਸਾ ਨਹੀਂ ਪਹਿਲਾਂ, ਨਾ ਅੰਬੈਸੀ ਫੀਸ, ਨਥਿੰਗ, ਕੋਈ ਪੈਸਾ ਨਹੀਂ ਕਿਸੇ ਨਾਂ ਦੇ, ਕਿਸੇ ਵੀ ਪੇਪਰ ਵਰਕ ਦਾ, ਕਿਸੇ ਚੀਜ਼ ਦਾ ਕੋਈ ਖਰਚਾ ਨਹੀਂ।
ਹਾਂ। ਹੂੰ ਹੂੰ। ਅੱਛਾ, ਇੱਕ ਗੱਲ ਇਹ ਵੀ ਕਹਿੰਦੇ ਨਾ ਵੀ ਜੇ ਮੰਨ ਲਓ ਯੂਰਪ ਦਾ ਵੀਜ਼ਾ ਹੈਗਾ ਆ ਤੁਹਾਡੇ ਕੋਲ, ਤੁਸੀਂ ਉੱਥੇ ਹੋ ਆਏ ਹੋ, ਫਿਰ ਯੂਕੇ ਦਾ ਵੀਜ਼ਾ ਵੱਟ ਤੇ ਹੁੰਦਾ?
ਜਦੋਂ ਤੁਹਾਨੂੰ ਮੰਨ ਲਓ ਸਪੋਜ਼ ਕਰੋ ਤੁਸੀਂ ਯੂਰਪ ਗਏ, ਤੁਸੀਂ ਯੂਰਪ ਕਿਤੇ ਵੀ ਉਤਰੇ, ਤੁਸੀਂ ਸਪੇਨ ਜਾ ਕੇ ਪੇਪਰ ਲਾਤੇ ਆਪਣੇ, ਪੁਰਤਗਾਲ ਜਾ ਕੇ ਪੇਪਰ ਲਾਤੇ, 1 ਈਅਰ ਤੁਹਾਨੂੰ ਹੋ ਗਿਆ, ਤੁਸੀਂ ਉੱਦਾਂ ਹੀ ਯੂਕੇ ਜਾ ਸਕਦੇ, ਕੋਈ ਇਸ਼ੂ ਨਹੀਂ ਤੁਹਾਨੂੰ।
ਹੂੰ ਹੂੰ।
ਤੁਹਾਡਾ ਜਦੋਂ
ਨਹੀਂ, ਅੱਛਾ, ਜੇ ਟੂਰਿਸਟ 'ਚ ਬੰਦਾ ਜਾਂਦਾ ਤੇ ਉੱਥੇ ਪੇਪਰ ਲਾ ਸਕਦੇ ਹਾਂ ਅਸੀਂ ਜਾ ਕੇ?
ਆਰਾਮ ਨਾਲ, ਆਰਾਮ ਨਾਲ ਲੈ ਸਕਦੇ ਇਸ ਵੇਲੇ।
ਉੱਥੇ ਫਿਰ ਕੀ ਅਸਾਈਲਮ ਲੈਣੀ ਪਊ, ਕੀ ਲੈਣਾ ਪਊਗਾ?
ਨਹੀਂ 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 ਨਹੀਂ, ਨਾਰਮਲੀ ਜਿੱਦਾਂ ਪਹਿਲਾਂ ਪੁਰਤਗਾਲ ਪੇਪਰ ਦਿੰਦਾ ਸੀ ਨਾ, ਉੱਥੇ ਹੁਣ ਬੈਕਲੌਗ ਕਰਕੇ ਉਹਨਾਂ ਨੇ ਥੋੜ੍ਹੇ ਚਿਰ ਲਈ ਬੰਦ ਕੀਤਾ ਹੈ ਆਪਣਾ ਬੈਕ, ਜਿੱਦਾਂ ਕੈਨੇਡਾ ਬੈਕਲੌਗ ਕਲੀਅਰ ਕਰਦਾ ਸੀ ਨਾ, <clears throat> ਹੁਣ ਇਹ ਕਲੀਅਰ ਕਰ ਰਹੇ ਆ।
ਹੂੰ। ਅੱਛਾ। ਹੂੰ ਹੂੰ। ਅੱਛਾ।
ਇਸ ਵੇਲੇ ਸਪੇਨ ਪੀਕ ਤੇ ਆ, ਸਪੇਨ ਆਰਾਮ ਨਾਲ ਪੇਪਰ ਦੇ ਰਿਹਾ ਤੁਹਾਨੂੰ।
ਹੂੰ। ਓਕੇ, ਟੂਰਿਸਟ ਜਾਓ।
ਆਰਾਮ ਨਾਲ ਜੀ, ਤੇ ਟੂਰਿਸਟ ਜਾਓ, ਜਾ ਕੇ ਪੇਪਰ ਅਪਲਾਈ ਕਰੋ, ਵਿਦ ਇਨ 3 ਇਅਰ ਤੁਹਾਨੂੰ ਪੇਪਰ ਮਿਲ ਜਾਂਦੇ ਆ, ਪੱਕੇ ਆ ਤੁਸੀਂ।
ਹੂੰ ਹੂੰ। ਤੇ ਜੇ ਅਸੀਂ ਮੰਨ ਲਓ ਉੱਥੋਂ ਪੇਪਰ ਲਾਉਂਦੇ, ਜਿੱਦਾਂ ਤੁਸੀਂ ਦੱਸਿਆ ਵੀ ਯੂਕੇ ਚਲੇ ਜਾਈਏ, ਇਹਦੇ ਨਾਲ ਹੋਰ ਕਿਸੇ ਕੰਟਰੀ 'ਚ ਵੀ ਜਾ ਸਕਦੇ ਪੇਪਰ ਲਾ ਕੇ ਅਸੀਂ?
ਜਦੋਂ ਮੰਨ ਲਓ ਸਪੋਜ਼ ਕਰੋ ਤੁਸੀਂ ਪੇਪਰ ਲਾਏ ਸਪੇਨ 'ਚ, ਤੁਸੀਂ ਕੰਮ ਕਰਨ 'ਚ ਪੂਰੇ ਯੂਰਪ ਜਿੱਥੇ ਮਰਜ਼ੀ ਚਲ ਜਾਓ, ਪੂਰੇ ਯੂਰਪ 'ਚ।
ਹੂੰ। ਠੀਕ ਹੈ। ਹੂੰ
ਜਦੋਂ ਤੁਹਾਨੂੰ ਪੇਪਰ ਤੁਹਾਡੇ 3 ਸਾਲਾਂ ਬਾਅਦ ਤੁਹਾਨੂੰ ਕਾਰਡ ਮਿਲ ਗਿਆ ਤੁਹਾਡਾ, ਫਿਰ ਤੁਸੀਂ ਯੂਕੇ ਵੀ ਉੱਦਾਂ ਹੀ ਜਾ ਸਕਦੇ ਆ ਕੰਮ ਕਰਨ ਵੀ, ਲੀਗਲ, ਕੋਈ ਰੌਲਾ ਨਹੀਂ।
ਹੂੰ ਹੂੰ ਹੂੰ। ਲੀਗਲੀ ਜਾ ਸਕਦੇ ਹਾਂ ਅਸੀਂ, ਤੇ ਉੱਥੋਂ ਫਿਰ ਮੁੜ ਕੇ ਅਸੀਂ ਇੱਧਰ ਨੂੰ ਮੂਵ ਹੋ ਸਕਦੇ ਕਿਤੇ ਵੀ।
ਬਿਲਕੁਲ ਬਿਲਕੁਲ, ਜਿੱਥੇ ਮਰਜ਼ੀ, ਜਿੱਥੇ ਮਰਜ਼ੀ ਆ ਸਕਦੇ ਆ।
ਹੂੰ। ਅੱਛਾ, ਕੈਨੇਡਾ ਦੇ ਵਿੱਚ ਜਿਵੇਂ ਬਾਈ ਜੀ ਕਹਿੰਦੇ ਆ ਵੀ ਇਸ ਵੇਲੇ ਹਾਲਾਤ ਬਹੁਤ ਮਾੜੇ ਆ, ਤੇ ਕੈਨੇਡਾ ਦੇ ਮੈਨੂੰ ਲੱਗਦਾ ਵੀ ਤੁਸੀਂ ਸੁਭਾਵਿਕ ਜਾ ਕੇ ਵੀ ਆਏ ਹੋਵੋਗੇ ਜੇ ਕੈਨੇਡਾ, ਉੱਥੋਂ ਦਾ ਤੁਸੀਂ ਸਿਨੈਰੀਓ ਕੀ ਦੇਖ ਰਹੇ ਹੋ ਕਿ ਉੱਥੇ ਵਾਕਈ ਹਾਲਾਤ ਮਾੜੇ ਨੇ ਕਿ ਜਾਂ ਉੱਥੇ ਸਕਿਲਡ ਬੰਦੇ ਘੱਟ ਨੇ?
ਜੀ ਜੀ ਜੀ।
ਸਕਿੱਲ ਜਦੋਂ ਅਨਪ੍ਰੋਫੈਸ਼ਨਲ ਬੰਦੇ ਨੇ ਜਾਣਾ ਨਾ ਉੱਥੇ, ਮੰਨ ਲਓ ਕੋਈ ਉਹਦੇ ਹੱਥਾਂ 'ਚ ਹੁਨਰ ਨਹੀਂ ਹੈਗਾ, ਪਹਿਲਾਂ ਲੇਬਰ ਵਰਕ ਹੀ ਕਰਨਾ ਪੈਂਦਾ, ਤੁਹਾਨੂੰ ਪਤਾ।
ਹੂੰ
ਹੁਣ ਜਦੋਂ ਕੋਈ EMPLOYER ਕੋਲ ਬੰਦਾ ਕੰਮ ਕਰਦਾ, ਉਹਦੀਆਂ ਫਿਰ ਗੱਲਾਂ ਵੀ ਸੁਣਨੀਆਂ ਪੈਂਦੀਆਂ ਨਾ, ਜਿਹਨੇ ਜਿਹਨੇ ਪੈਸੇ ਦੇਣੇ ਨੇ ਕੰਮ ਵੀ ਕਰਾਉਣਾ।
ਹੂੰ ਹੂੰ ਹੂੰ
ਹੁਣ ਜਿਹਨੇ ਇੱਥੇ ਨਹੀਂ ਕੰਮ ਕੀਤਾ, ਉਹਨੂੰ ਉਹ ਗੱਲਾਂ ਬੁਰੀਆਂ ਲੱਗਦੀਆਂ, ਫਿਰ ਉਹ ਕਹਿੰਦੇ ਆ ਕਿ ਇੱਥੇ ਕੁਛ ਨਹੀਂ ਹੈਗਾ।
ਹੂੰ
ਤੁਸੀਂ ਇਹ ਦੱਸੋ ਕਿ ਜਿੰਨੇ ਆਪਾਂ ਕੋਈ ਵੀ ਲਾ ਲਓ ABCD ਹੈ ਨਾ, ਗਏ ਆ ਜਿਹੜੇ ਉੱਥੇ, ਜਦੋਂ ਇੱਧਰੋਂ ਫੋਨ ਜਾਂਦਾ ਉਦੋਂ ਕਹਿੰਦੇ ਕਿ ਇੱਥੇ ਕੁਛ ਨਹੀਂਗਾ, ਫਿਰ ਉਹ ਆਪ ਛੱਡ ਕੇ ਤੇ ਨਹੀਂ ਆ ਰਹੇ ਨਾ।
ਹੂੰ ਹੂੰ
ਜੇ ਵਾਕਈ ਕੁਛ ਨਹੀਂ ਨਾ ਹੈਗਾ, ਫਿਰ ਇੱਥੇ ਤਾਂ ਸੋਹਣੀ ਰੋਟੀ ਮਿਲਦੀ ਇੰਡੀਆ 'ਚ।
ਹੂੰ
ਜੇ ਵਾਕਈ ਹਾਂਜੀ, ਫਿਰ ਆਪਾਂ ਛੱਡ ਕੇ ਆ ਸਕਦੇ ਨਾ।
ਆ ਇੱਥੇ ਤਾਂ ਬੰਦਾ ਨਾ ਕੰਮ ਕਰੇ, ਰੋਟੀ ਤਾਂ ਵੀ ਮਿਲ ਜਾਣੀ।
ਮਿਸ ਗਾਈਡੈਂਸ ਜ਼ਿਆਦਾ ਆ।
ਹੂੰ
ਮੰਨ ਲਓ ਇਹ ਨਹੀਂ ਚਾਹੁੰਦਾ ਕੋਈ ਉੱਪਰ ਉੱਠੇ, ਮਿਸ ਗਾਈਡੈਂਸ ਜ਼ਿਆਦਾ ਆ।
ਹੂੰ ਹੂੰ ਅੱਛਾ, ਇੱਕ ਗੱਲ ਇਹ ਵੀ ਕਿ ਪਿੱਛੇ ਜਿਹੇ ਕੇਸ ਤੁਸੀਂ ਵੀ ਸੁਣੇ ਹੋਣਗੇ, ਜਿਵੇਂ ਮੰਨ ਲਓ ਟੂਰਿਸਟ ਵੀਜ਼ੇ ਤੇ ਬੱਚੇ ਗਏ ਨੇ, ਇੱਕ ਤਾਂ ਮਤਲਬ ਲਾਉਂਦੇ ਬਹੁਤ ਮਹਿੰਗੇ ਨੇ, 20-20 22-22 ਲੱਖ ਰੁਪਈਆ ਵੀ ਕਈ ਵਾਰੀ ਲੈ ਲੈਂਦੇ ਨੇ।
ਜੀ ਜੀ ਜੀ।
ਫਿਰ ਉੱਥੇ ਜਾ ਕੇ ਉਹ ਬੱਚਿਆਂ ਨੂੰ ਐਂਟਰੀ ਨਹੀਂ ਕਰਨ ਦਿੰਦੇ, ਉੱਥੇ ਕਹਿੰਦੇ ਵੀ ਅਸਾਈਲਮ ਪਾਓ ਜਾਂ ਤਾਂ ਤੁਸੀਂ ਤੇ ਜਾਂ ਤੁਸੀਂ ਪਿੱਛੇ ਮੁੜ ਜਾਓ। ਇਹ ਕੀ ਕਾਰਨ ਹੈ?
ਅਸੈਲਮ ਕਿੱਦਾਂ ਕਿਉਂ ਹੁੰਦੀ ਆ? ਉਹ ਜਦੋਂ ਆਪਾਂ ਉੱਥੇ ਏਅਰਪੋਰਟ ਤੇ ਉਤਰਦੇ ਆ ਨਾ, ਉਹ ਚਾਹੇ ਤੁਸੀਂ ਬੇਸ਼ੱਕ ਸਿੰਗਾਪੁਰ, ਮਲੇਸ਼ੀਆ ਵੀ ਜਾ ਕੇ ਉਤਰੋਗੇ ਨਾ, ਤੁਹਾਡੇ ਹਾਵ ਭਾਵ ਨਹੀਂ ਠੀਕ ਹੈਗੇ ਨਾ, ਤੁਹਾਤੋਂ ਗੱਲ ਨਹੀਂ ਕਰ ਹੋਈ ਉਹਨਾਂ ਨੇ।
ਹੂੰ ਹੂੰ ਹੂੰ
ਜਦੋਂ ਤੁਸੀਂ ਉੱਥੇ ਉਤਰਦੇ ਤੁਹਾਨੂੰ ਕੀ ਪੁੱਛਣਾ? ਕਿਉਂ ਆਏ ਆ, ਕਿੰਨੇ ਦਿਨ ਲਈ ਆਏ ਆ, ਪਰਪਸ ਕੀ ਆ, ਰਹਿਣਾ ਕਿੱਥੇ ਆ?
ਹੂੰ ਹੂੰ
That's it. ਜਦੋਂ ਤੁਸੀਂ ਉੱਥੇ ਫੰਬਲ ਹੁੰਦੇ ਆ ਤਾਂ ਤੁਹਾਨੂੰ ਜਵਾਬ ਨਹੀਂ ਦੇ ਹੁੰਦੇ, ਫਿਰ ਉਹ ਤੁਹਾਨੂੰ ਰੋਕ ਲੈਂਦੇ ਆ ਕਿਸੇ ਗੱਲ ਕਰਕੇ ਵੀ ਹਾਂ ਵੀ ਅਸੀਂ ਤੁਹਾਤੋਂ ਸੈਟੀਸਫਾਈ ਨਹੀਂ ਹੈਗੇ।
ਹੂੰ ਹੂੰ
ਤੁਹਾਡਾ ਕੰਮ ਹੈ ਉਹਨਾਂ ਨੂੰ ਸੈਟੀਸਫਾਈ ਕਰਾਉਣਾ।
ਹੂੰ
ਜਿਹਨੇ ਤੁਹਾਨੂੰ ਭੇਜਿਆ ਆ, ਉਹਦੀ ਹੈਡੇਕ ਹੈ ਉਹਨੇ ਤੁਹਾਨੂੰ ਕਿੱਦਾਂ ਬਾਹਰ ਕਢਾਉਣਾ।
ਹੂੰ
ਜਦੋਂ ਹਰ ਚੀਜ਼ ਰਾਈਟ ਵੇ ਨਾ ਹੁੰਦੀ ਆ, ਤੁਸੀਂ ਜਿਸ ਕੰਟਰੀ ਦਾ ਵੀਜ਼ਾ ਅਪਲਾਈ ਕੀਤਾ, ਤੁਸੀਂ ਉੱਥੇ ਜਾ ਕੇ ਆਪਣਾ ਕੰਮ ਧੰਦਾ ਕਰਦੇ ਆ।
ਹੂੰ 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 ਅੱਛਾ, ਇੱਕ ਗੱਲ ਇਹ ਵੀ ਦੱਸਿਓ ਕਿ ਜਿਵੇਂ ਨਾ ਇੱਕ ਕੇਸ ਮੈਂ ਇੱਦਾਂ ਦਾ ਦੇਖਿਆ ਸੀ, ਉਹਦੇ ਕੋਲ 20-22 ਲੱਖ ਰੁਪਈਆ ਲਿਆ ਬੱਚੇ ਕੋਲ, ਉਹਨੂੰ ਪਾਸਪੋਰਟ ਹੀ ਜਿਹੜਾ ਵਾ ਉਹ ਏਅਰਪੋਰਟ ਦੇ ਅੰਦਰ ਵੜਨ ਤੱਕ ਦਾ ਉਹਨੂੰ ਪਾਸਵਰਡ ਦਿੱਤਾ। ਉਹਨੂੰ ਫਿਰ ਕਹਿੰਦੇ ਵੀ ਤੂੰ ਇੰਨੇ ਟਾਈਮ 'ਤੇ ਫਲਾਣੇ ਇਮੀਗ੍ਰੇਸ਼ਨ 'ਤੇ ਜਾਣਾ, ਉੱਥੇ ਸਾਡੀ ਸੈਟਿੰਗ ਆ। ਉਸ ਤੋਂ ਬਾਅਦ ਤੂੰ ਅੱਗੇ ਜਦੋਂ ਫਲਾਨੀ ਜਗ੍ਹਾ ਉਤਰੇਗਾ ਜਾ ਕੇ, ਉੱਥੇ ਜਾ ਕੇ ਜਦੋਂ ਉਹ ਬੰਦੇ ਤੈਨੂੰ ਅੱਗੇ ਟੱਕਰਨਗੇ, ਉਹ ਲੈ ਜਾਣਗੇ। ਮਤਲਬ ਇਹ ਧਾਂਦਲੀ ਹੈ, ਕੋਈ ਹੈ ਚੱਲਦਾ, ਕੋਈ ਚੱਕਰ ਚੱਲਦਾ ਇਹ?
ਨਹੀਂ, ਇਹ ਨਹੀਂ, ਕੜਛੀ ਹੁਣ ਜਿਹੜੇ ਕਰਾਉਂਦੇ ਉਹਨਾਂ ਨੂੰ ਪਤਾ ਹੋਊਗਾ, ਹਨਾ।
ਕੜਛੀ ਵਰਡ ਵਰਤਦੇ ਉਹਨੂੰ। ਹਾਂ, ਨਹੀਂ ਮੈਂ ਸਮਝ ਰਿਹਾ, ਤੁਹਾਡੇ ਕੋਲ ਸਮਝ ਰਿਹਾ, ਇਹ ਨਹੀਂ ਮੈਂ ਤੁਹਾਡੇ ਤੇ ਕਹਿ ਰਿਹਾ।
ਇਹ ਆ ਕਿ ਜਿੱਦਾਂ ਪਤਾ ਕਿੱਦਾਂ, ਦੇਖੋ ਜੀ, ਆਪਣੇ ਆਪਣੇ ਮੈਂ ਕਿਸੇ ਨੂੰ ਨਿੰਦਦਾ ਵੀ ਹੈ ਨਹੀਂ, ਹਰ ਇੱਕ ਦਾ ਆਪਣਾ ਆਪਣਾ ਕੰਮ ਕਰਨ ਦਾ ਜ਼ਰੀਆ ਤਰੀਕਾ ਆ।
ਹੂੰ ਹੂੰ
ਹੁਣ ਕਿਸੇ ਨੇ ਕਿਸੇ ਤਰ੍ਹਾਂ ਕਿੱਦਾਂ ਭੇਜਣਾ ਉਹਨੂੰ ਪਤਾ ਹਨਾ। ਉਹਨੇ ਮੰਨ ਲਓ ਜੇ ਕਿਸੇ ਤੋਂ ਕੋਈ ਪੈਸੇ ਲੈਣੇ ਆ ਜਾਂ ਕਿਸੇ ਨੇ ਬੰਦਾ ਪਹੁੰਚਾਉਣਾ, ਪਹੁੰਚਾ ਕੇ ਪੈਸੇ ਲੈਣੇ ਆ, ਉਹਨੇ ਹਰ ਵੇ ਲੱਭਣਾ ਕਿ ਮੇਰਾ ਕਲਾਇੰਟ ਇੱਕ ਚੰਗੇ ਢੰਗ ਨਾਲ ਜਿੱਥੇ ਮੈਂ ਉਹਨੂੰ ਪਹੁੰਚਾਉਣਾ ਚਾਹੁੰਦਾ ਪਹੁੰਚੇ।
ਹੂੰ ਹੂੰ ਹੂੰ
ਹੁਣ ਮਾੜੇ ਢੰਗ ਨਾਲ ਪਹੁੰਚਾਊਗਾ, ਤੁਹਾਨੂੰ ਪਤਾ ਇੱਥੇ ਪੁਲਿਸ ਕੇਸ ਕਿੰਨੇ ਹੁੰਦੇ, ਕੁਛ ਵੀ ਹੁੰਦਾ ਨਾ। ਹਰ ਕੋਈ ਨਹੀਂ ਚਾਹੁੰਦਾ ਕਿ ਇੱਦਾਂ ਦਾ ਕਿ ਵੀ ਮੇਰੇ ਨਾਲ ਕੁਛ ਵੀ ਮਾੜਾ ਬੁਰਾ ਚੰਗਾ ਹੋਵੇ ਨਾ।
ਹੂੰ
ਇਸ ਕਰਕੇ ਉਹ ਹਰ ਚੀਜ਼ ਨੂੰ ਬੈਟਰ ਕਰਨਾ ਚਾਹੁੰਦਾ ਕਿ ਮੇਰਾ ਕਲਾਇੰਟ ਸਹੀ ਵੇ ਨਾਲ ਬਾਹਰ ਪਹੁੰਚੇ।
ਹੂੰ ਪਰ ਨਹੀਂ, ਮੈਨੂੰ ਤਾਂ ਇਹ ਲੱਗਦਾ ਵੀ ਇਹ ਜਦੋਂ ਇਦਾਂ ਦਾ ਕੰਮ ਹੁੰਦਾ, ਉਹਦੇ 'ਚ ਤਾਂ ਆਮ ਲੋਕਾਂ ਦੀ ਗਲਤੀ ਹੈ। ਏਜੰਟ ਨੇ ਤਾਂ ਤੁਹਾਨੂੰ ਦੱਸਤਾ ਵੀ ਭਾਈ ਤੈਨੂੰ ਇਸ ਵੇ ਨਾਲ ਪਹੁੰਚਾਉਣਾ, ਉੱਥੇ ਫਿਰ ਲੋਕਾਂ ਦੀ ਵੀ ਤਾਂ ਗਲਤੀ ਬਣਦੀ ਹੈ ਨਾ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ।
ਜੇ ਜਦੋਂ ਆਪਾਂ ਨਾ ਆਪਾਂ ਡੋਂਕੀ ਦੀ ਵੀ ਗੱਲ ਕਰੀਏ, ਅੱਜ ਕਿੰਨਾ ਕੁਛ ਹੋ ਰਿਹਾ ਕਿ ਹੈ ਨਾ ਕਿ ਮੇਰੇ ਨਾਲ ਇੱਦਾਂ ਹੋ ਗਿਆ, ਮੇਰੇ ਨਾਲ ਉੱਦਾਂ ਹੋ ਗਿਆ। ਆਪਾਂ ਜਦੋਂ ਡੋਂਕੀ ਲਈ ਨਾ ਕਿਸੇ ਨਾਲ ਕੋਈ ਏਜੰਟ, ਮੈਂ ਨਹੀਂ ਕੀਤੀ ਅੱਜ ਤੱਕ, ਬਟ ਮੈਂ ਗੱਲ ਕਰਦਾ ਜੋ ਆਪਾਂ ਸੁਣਦੇ ਆ ਨਾ, ਜਿਹੜਾ ਡੋਂਕੀ ਲਈ ਗੱਲ ਕਰਨ ਆਉਂਦਾ, ਉਹਨੂੰ ਪਹਿਲਾਂ ਹੀ ਸਭ ਕੁਝ ਪਤਾ ਹੁੰਦਾ ਵੀ ਮੈਂ ਕਿੱਦਾਂ ਜਾ ਰਿਹਾ, ਕੱਲੀ ਕੱਲੀ ਕਹਾਣੀ ਉਹਦੀ ਪੜ੍ਹੀ ਹੁੰਦੀ ਆ।
ਹੂੰ ਹੂੰ
ਫਿਰ ਵੀ ਆ ਕੇ ਬਲੇਮ ਕੀਤਾ ਜਾਂਦਾ ਏਜੰਟ ਨੂੰ ਕਿ ਹਾਂ ਮੈਨੂੰ ਇਹਨੇ ਭੇਜਿਆ, ਮੈਨੂੰ ਇਹਨੇ ਠੱਗ ਲਿਆ।
ਹੂੰ ਹੂੰ
ਹੁਣ ਆਪਾਂ ਕਹਿੰਦੇ ਆ ਕਿ ਆਪਾਂ ਜੈਨੂਅਨ ਵੇ ਨਾਲ ਤੁਹਾਡਾ ਵੀਜ਼ਾ ਲਵਾ ਕੇ ਦਿੰਦੇ ਆ, ਨਾ ਕੋਈ ਪੈਸਾ ਵੀ ਨਹੀਂ ਮੰਗਦੇ ਪਹਿਲਾਂ।
ਤੁਸੀਂ ਜੈਨੂਅਨ ਵੇ ਨਾਲ ਤੁਸੀਂ ਜੈਨੂਅਨ ਵੇ ਨਾਲ ਅਮਰੀਕਾ ਪਹੁੰਚਾ ਦਿਓਗੇ?
ਜੈਨੂਅਨ ਵੀਜ਼ਾ, ਇੰਡੀਆ ਤੋਂ ਵੀਜ਼ਾ ਲਾ ਕੇ ਜਾਊਗਾ, ਸਿੱਧਾ USA ਉਤਰੂਗੇ।
ਉਹ ਕਿੱਦਾਂ ਲੱਗੂਗਾ ਜੀ? ਨਾਲੇ ਇਹ ਕਹਿੰਦੇ ਵੀ ਇੱਕ ਤਾਂ ਸਾਨੂੰ ਇੰਟਰਵਿਊ ਦਾ ਟਾਈਮ ਨਹੀਂ ਮਿਲਦਾ, ਉਹ ਵੀ ਬਲੈਕ 'ਚ ਲੈਣਾ ਪੈਂਦਾ।
ਨਹੀਂ ਨਹੀਂ, ਉਹ ਸਾਡੀ ਹੈਡੇਕ ਆ, ਉਹ ਆਪਾਂ ਲੈ ਕੇ ਦੇਵਾਂਗੇ, ਉਹ ਪੈਸੇ ਅਸੀਂ ਲਾਵਾਂਗੇ ਨਾ, ਅਸੀਂ ਲੈ ਕੇ ਦੇਵਾਂਗੇ।
ਉਹ ਇੰਟਰਵਿਊ ਦਾ ਟਾਈਮ ਤੁਸੀਂ ਲੈ ਕੇ ਦੋਗੇ? ਤੇ ਜੇ ਮੰਨ ਲਓ ਇੱਕ ਬੰਨੇ 40-45 ਲੱਖ ਰੁਪਈਆ ਤੇ ਇੱਕ ਬੰਨੇ ਦੂਜਾ ਜਿਹੜਾ ਸਹੀ ਵੇ ਹੈ, ਉਹਦੇ 'ਚ ਕਿੰਨੇ ਕੁ ਪੈਸੇ ਅੰਦਾਜ਼ਨ ਲੱਗਣਗੇ?
ਹੁਣ ਸਹੀ ਵੇ ਨਾਲ ਆਪਾਂ ਗੱਲ ਕਰੀਏ, ਮੰਨ ਲਓ USA ਦੀ ਗੱਲ ਕਰ ਲਈਏ, USA ਦੀ ਅੰਬੈਸੀ ਫੀਸ ਆ।
ਹੂੰ
ਦੋ ਤਰ੍ਹਾਂ ਕੰਮ ਹੁੰਦਾ।
ਹੂੰ
ਇੱਕ ਕਹਿਤਾ ਕਲਾਇੰਟ ਨੇ ਕਿ ਮੈਂ ਕੋਈ ਪੈਸਾ ਪਹਿਲਾਂ ਨਹੀਂ ਦੇਣਾ, ਹਨਾ, ਉਹਨੂੰ ਉਹ 'ਤੇ ਸਾਰੇ ਪੈਸੇ ਇਨਵੈਸਟ ਆਪਾਂ ਕਰਦੇ ਹਾਂ, ਆਪਾਂ ਉਹਨੂੰ ਕਹਿੰਦੇ ਹਾਂ ਕੁਛ ਅਮਾਊਂਟ ਉਹਨਾਂ ਡਿਸਾਈਡ ਕਰਦਾ ਕਿ ਤੇਰੇ ਤੋਂ ਬਾਅਦ ਚ ਲਵਾਂਗੇ।
ਹੂੰ
ਇੱਕ ਆ ਕਿ ਹਾਂ ਕਲਾਇੰਟ ਕੋਲ ਡਾਕੂਮੈਂਟ ਸਾਰੇ ਹੈਗੇ ਆ, ਆਪਾਂ ਉਹ ਤੋਂ 20,000 ਰੁਪਈਆ ਫਾਈਲਿੰਗ ਚਾਰਜਸ ਲਏ ਤੇ ਉਹਦੀ ਇੰਟਰਵਿਊ ਲੈ ਕੇ ਦਿੱਤੀ ਤੇ ਉਹਨੂੰ ਬਾਹਰ ਭੇਜ ਦਿੱਤਾ।
ਹੂੰ ਹੂੰ ਹੂੰ
ਇਹ ਨਹੀਂ ਕਿ 20,000 ਉਹ ਤੋਂ ਲੈ ਕੇ ਅਸੀਂ ਉਹਦੀ ਕੇਅਰ ਨਹੀਂ ਕਰਨੀ, ਉਹਨੂੰ ਪ੍ਰੈਪਰੇਸ਼ਨ ਨਹੀਂ ਕਰਾਉਣੀ, ਉਹਦੀ ਫਾਈਲ ਚੰਗੇ ਢੰਗ ਨਾਲ ਨਹੀਂ ਲਾਉਣੀ।
ਹੂੰ
ਉਦੋਂ ਵੀ ਅਸੀਂ ਮਿਹਨਤ ਉਨੀ ਕਰਨੀ ਆ ਜਿੰਨੀ ਅਸੀਂ ਆਫਟਰ ਵੀਜ਼ਾ ਵਾਲੇ ਪੈਸਿਆਂ 'ਚ ਕਰਨੀ ਆ।
ਅੱਛਾ, ਇੰਟਰਵਿਊ ਦੀ ਪ੍ਰੈਪਰੇਸ਼ਨ ਵੀ ਤੁਸੀਂ ਕਰਵਾ ਦਿੰਦੇ ਹੋ?
ਸਭ ਕੁਝ ਕਰਵਾਉਣੇ।
ਉਹ ਇੰਟਰਵਿਊ 'ਚ ਹੁੰਦਾ ਕੀ ਹੈ ਵੈਸੇ?
ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਬਸ ਇੱਦਾਂ ਚਾਰ ਗੱਲਾਂ ਪੁੱਛਣੀਆਂ ਉਹਨਾਂ ਨੇ।
ਅੱਛਾ, ਮਤਲਬ ਇਹ ਵੀ ਹਊਆ ਬਣਿਆ ਨਾ ਵੀ ਅਮਰੀਕਾ ਦਾ, ਅਸੀਂ ਵੇਖ ਲਓ ਕਿੱਡੇ ਪੜ੍ਹੇ ਪੜ੍ਹੇ ਲਿਖੇ ਮੁੰਡੇ ਜੰਗਲਾਂ ਥਾਣੀ ਜਾਂਦੇ ਨੇ, ਇੱਕ ਇੰਟਰਵਿਊ ਤੋਂ ਡਰ ਜਾਂਦੇ ਬਸ।
ਹਾਂਜੀ, ਕੁਛ ਨਹੀਂ ਹੈ। ਨਹੀਂ ਨਹੀਂ, ਇੰਟਰਵਿਊ 'ਚ ਕੁਝ ਨਹੀਂ ਹੁੰਦਾ ਇੱਦਾਂ ਦਾ, ਜਸਟ ਕਨਵਰਸੇਸ਼ਨ ਹੁੰਦੀ ਆ। ਉਹ ਸੇਮ ਉਹੀ ਤੁਹਾਨੂੰ ਜਦੋਂ ਤੁਹਾਨੂੰ ਮੈਂ ਗੱਲ ਕਹੀ, ਕੈਨੇਡਾ ਉਤਰ ਕੇ ਪਰਪਸ ਪੁੱਛਦੇ ਆ, ਤੁਹਾਡੇ ਜਾਣ ਦਾ ਪਰਪਸ ਕੀ ਆ, ਕਿਉਂ ਜਾ ਰਹੇ ਆ, ਕਿਹਦੇ ਕੋਲ ਜਾ ਰਹੇ ਆ, ਇੱਥੇ ਕਿਉਂ ਜਾ ਰਹੇ ਆ, ਵਾਪਸ ਕਦੋਂ ਆਉਣਾ, ਫਿਊਚਰ ਪਲਾਨ ਕੀ ਆ, ਬਸ ਇਹ ਗੱਲਾਂ।
ਹੂੰ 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 ਆਪਾਂ ਪਹਿਲਾਂ ਗੱਲ ਵੀ ਕਰ ਰਹੇ ਸੀਗੇ ਵੀ ਜਿਵੇਂ ਸ਼ੈਨਗਨ ਤੁਸੀਂ ਜਾ ਕੇ ਵੀ ਆਏ, ਯੂਰਪ ਜਾ ਕੇ ਵੀ ਆਏ ਹੋ, ਉੱਥੇ ਫਿਰ ਕੰਮ ਦਾ ਹੀਲਾ ਵੀ ਹੋ ਸਕਦਾ ਵੀ ਆਪਾਂ ਕੰਮ ਤੇ ਵੀ ਲਵਾ ਸਕਦੇ ਬੰਦਿਆਂ ਨੂੰ, ਕੋਈ ਹੈਗੇ ਲਿੰਕ ਤੁਹਾਡੇ?
ਜੀ ਜੀ ਜੇ ਬਿਲਕੁਲ ਬਿਲਕੁਲ, ਜਿਹਨੂੰ ਨੀਡ ਆ ਆਪਾਂ ਉਹਦੇ ਨਾਲ ਹਰ ਪਾਸਿਓਂ ਸਟੈਂਡ ਬਾਏ ਆ।
ਹੂੰ
ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ, ਇਹ ਥੋੜ੍ਹਾ ਕਿ ਆਪਾਂ ਇੱਥੋਂ ਭੇਜ ਦਿੱਤਾ ਤੇ ਆਪਾਂ ਉਹਦੀ ਕੋਈ ਬਾਂਹ ਹੀ ਨਹੀਂ ਫੜਨੀ।
ਹੂੰ
ਰੈਫਰੈਂਸ ਮਤਲਬ ਇਹੀ ਆ ਕਿ ਜੇ ਅਸੀਂ ਇੱਕ ਕਿਸੇ ਦਾ ਚੰਗਾ ਕੰਮ ਕਰਾਂਗੇ, ਅਗਲਾ ਮਾੜਾ ਕਰਾਂਗੇ ਉਹਨੇ 20 ਨੂੰ ਦੱਸਣਾ, ਚੰਗਾ ਕਰਾਂਗੇ ਉਹ ਵੀ ਉਹਨੇ 20 ਨੂੰ ਹੀ ਦੱਸਣਾ।
ਹੂੰ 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 ਮਤਲਬ ਜੇ ਕੰਮ ਦੀ ਵੀ ਜ਼ਰੂਰਤ ਆ, ਜਿਵੇਂ ਮੰਨ ਲਓ ਵੀ ਯੂਰਪ ਦੇ ਵਿੱਚ ਕਹਿੰਦੇ ਵੀ ਸਾਡਾ ਕੋਈ ਬਾਂਹ ਫੜਨ ਵਾਲਾ ਹੈ ਨਹੀਂ ਬੰਦਾ, ਵੀ ਜੇ ਇਕੱਲਾ ਵੀ ਜਾਣਾ ਚਾਹੁੰਦਾ ਤੇ ਉੱਥੇ ਸੈਟਿੰਗ ਹੋ ਜੂ।
ਬਿਲਕੁਲ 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 ਬਿਲਕੁਲ, ਹਰ ਪਾਸਿਓਂ ਹੈਲਪ ਕਰਾਂਗੇ ਉਹਦੀ।
ਤੇ ਯੂਕੇ ਦੇ ਵਿੱਚ ਮੈਂ ਫਿਰ ਯੂਕੇ ਤੇ ਆ ਰਿਹਾ ਕਿਉਂਕਿ ਯੂਕੇ ਦੀ ਪਿੱਛੇ ਜੇ ਖਬਰਾਂ ਦੇਖ ਰਹੇ ਵੀ ਯੂਕੇ ਬੱਚੇ ਫਿਰ ਕੱਢਣ ਨੂੰ ਫਿਰਦਾ ਜਾਂ ਉੱਥੇ ਇਮੀਗ੍ਰੇਸ਼ਨ ਰੇਡਾਂ ਬਹੁਤ ਮਾਰਦੀਆਂ ਪਈਆਂ ਨੇ, ਉੱਥੇ ਹੈਗੇ ਨੇ ਹਾਲਾਤ ਇਦਾਂ ਦੇ ਕਿ ਜਾਂ ਇਹ ਵੀ ਅਫਵਾਹਾਂ ਹੀ ਨੇ?
ਨਹੀਂ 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 ਨਹੀਂ, ਤੁਸੀਂ ਮੰਨ ਲਓ ਇੱਕ ਹੁੰਦੀ ਹੈ ਨਾ ਕਿ ਕਿਤੇ ਉਹਦੀ ਆਪਾਂ ਨਿਊਜ਼ ਪੜ੍ਹ ਲਈ ABCD ਹੈ ਨਾ, ਅਫੀਸ਼ੀਅਲ ਵੈਬਸਾਈਟਾਂ ਬਣੀਆਂ ਹੁੰਦੀਆਂ ਇਮੀਗ੍ਰੇਸ਼ਨ ਦੀਆਂ, ਯੂਕੇ ਦੀ, USA ਦੀ, ਕੈਨੇਡਾ ਦੀ।
ਹੂੰ ਹੂੰ
ਤੁਸੀਂ ਜੇ ਵਾਕਈ ਤੁਹਾਡੇ ਦਿਲ 'ਚ ਕੋਈ ਗੱਲ ਆ, ਆਪਾਂ ਸਿੱਧਾ ਗੂਗਲ ਕਰੀਏ, ਗੂਗਲ ਦਾ ਹਰ ਇੱਕ ਨੂੰ ਚਲਾਉਣਾ ਆਉਂਦਾ ਨਾ, ਫੋਨ ਹਰ ਇੱਕ ਕੋਲ ਆ, ਬਸ ਗੂਗਲ ਕਰੋ, ਜਿਹੜਾ ਵੀ ਰੂਲ ਹੈ ਉੱਥੇ ਅਪਡੇਟ ਹੁੰਦਾ ਵੀ ਅਸੀਂ ਆਹ ਚੀਜ਼ ਕਰ ਰਹੇ ਹਾਂ।
ਹੂੰ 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 ਉਹਦੇ ਵਿੱਚ ਸਾਰਾ ਬਕਾਇਦਾ ਆਉਂਦਾ।
ਐਵਰੀਥਿੰਗ, ਐਵਰੀਥਿੰਗ।
ਅੱਛਾ, ਜੇ ਮੰਨ ਲਓ ਵੀ ਕਿਸੇ ਨੇ ਤੁਹਾਡੇ ਕੋਲ ਗਾਹਕ ਨੇ ਕਿਸੇ ਨੇ ਆਉਣਾ, ਬੱਚੇ ਨੇ ਕਿਸੇ ਨੇ ਆਉਣਾ, ਉਹਨੂੰ ਕਿਹੜੀਆਂ ਚੀਜ਼ਾਂ ਦਿਮਾਗ 'ਚ ਹੋਣੀਆਂ ਚਾਹੀਦੀਆਂ ਨੇ? ਕਿਉਂਕਿ ਤੁਸੀਂ ਤਾਂ ਮੁਲਕ ਬੜੇ ਘੁੰਮ ਲਏ ਆ, ਮੁਲਕ ਤੁਸੀਂ ਦੇਖ ਕੇ ਆਏ ਹੋ, ਉੱਥੋਂ ਦਾ ਸੁਭਾਅ ਵੀ ਸਾਰਾ ਕੁਝ ਦੇਖ ਲਿਆ। ਉਹ ਬੱਚੇ ਦੇ ਦਿਮਾਗ 'ਚ ਜਾਂ ਉਹ ਮੈਂਟਲੀ ਕਿੱਦਾਂ ਦਾ ਪ੍ਰਪੇਅਰ ਹੋਣਾ ਚਾਹੀਦਾ? ਕਿਉਂਕਿ ਨਹੀਂ ਤੇ ਬਹੁਤੇ ਲੋਕ ਤਾਂ ਇਹ ਕਹਿੰਦੇ ਵੀ ਜਦੋਂ ਏਜੰਟ ਪੁੱਛਦਾ ਤੂੰ ਉੱਥੇ ਜਾ ਕੇ ਕਰੇਗਾ ਕੀ, ਅਗਲਾ ਕਹਿੰਦਾ ਡਰਾਈਵਰੀ ਕਰ ਲਾਂਗੇ। ਵੀ ਡਰਾਈਵਰੀ ਇਕੱਲੀ ਸਾਰੀ ਡਰਾਈਵਰੀ ਨਹੀਂ ਨਾ ਰਹਿ ਗਈ।
ਨਹੀਂ, ਬਿਲਕੁਲ ਤੁਹਾਡਾ ਕੁਐਸਚਨ ਬਿਲਕੁਲ ਸਹੀ ਆ। ਜਦੋਂ ਹੁਣ ਪਹਿਲੀ ਗੱਲ ਇੱਥੋਂ, ਜਦੋਂ ਹੁਣ ਆਪਾਂ ਯੰਗ ਮੁੰਡਿਆਂ ਦੀ ਗੱਲ ਕਰੀਏ, 20-22 ਸਾਲ ਦਾ ਮੁੰਡਾ, ਕੋਈ 24 ਸਾਲ ਦਾ ਮੁੰਡਾ ਜਾਂਦਾ ਹਨਾ, ਉਹਨੇ ਕੋਈ ਕੰਮ ਇੱਥੇ ਨਹੀਂ ਸਿੱਖਿਆ ਹੁੰਦਾ।
ਹੂੰ
ਕਿਸੇ ਨੂੰ ਵੀ ਆਪਾਂ ਨੂੰ ਰੋਟੀ ਵੀ ਆਪ ਨਹੀਂ, ਮਤਲਬ ਪਹਿਲਾਂ ਆਪਾਂ ਨੂੰ ਮਾਂ ਹੀ ਖਿਲਾਉਂਦੀ ਆਪਣੀ ਤੋੜ ਕੇ ਹਨਾ, ਆਪਾਂ ਨੂੰ ਆਉਂਦਾ ਟਾਈਮ ਹੀ ਨਹੀਂ ਆ ਜਾਂਦੀ।
ਹੂੰ ਹੂੰ
ਜਦੋਂ ਆਪਾਂ ਕਿਸੇ ਕੰਟਰੀ ਉਤਰਦੇ ਵੀ ਆ, ਕੰਮ ਕਰਨ ਲਈ ਜਾਂਦੇ ਵੀ ਆ ਨਾ, ਇਹ ਨਹੀਂ ਕਿ ਤੁਸੀਂ ਸਾਰਾ ਟਾਈਮ ਲੇਬਰੀ ਕਰੀ ਜਾਣੀ ਆ, ਡਰਾਈਵਰੀ।
ਹੂੰ
ਉਹ ਜਦੋਂ ਸਪੋਜ਼ ਕਰੋ ਮੈਨੂੰ ਕੋਈ ਚੀਜ਼ ਪਸੰਦ ਆ, ਮੈਂ ਉਹੀ ਕਰਨੀ ਆ, ਚਲੋ ਉਹ ਉਹਦੀ ਮਰਜ਼ੀ ਆ।
ਹੂੰ
ਬਟ ਜਿਹੜੀ ਆਪਾਂ ਕਿਸੇ ਜੇ ਸਕਿੱਲ 'ਚ ਜਾਵਾਂਗੇ ਨਾ, ਸਕਿੱਲ ਨੂੰ ਅਪਣਾ ਲਵਾਂਗੇ, ਉਹ ਸਾਡੀ ਤੁਹਾਡੀ ਗਰੋਥ ਆ, ਉਹ ਤੁਸੀਂ ਅੱਗੇ ਵਧ ਸਕਦੇ ਆ।
ਹੂੰ ਹੂੰ ਹੂੰ
ਇਹ ਨਹੀਂ ਕਿ ਤੁਸੀਂ ਉਸ ਲੇਬਰ ਵਰਕ 'ਚ ਹੀ ਸਟਕ ਰਹਿ ਜਾਣਾ।
ਹੁਣ ਮੇਰੇ ਵੀ ਜਾਣਕਾਰ ਨੇ, ਉਹ ਕਹਿੰਦੇ ਵੀ ਉੱਥੇ ਤੁਸੀਂ ਲੱਕੜ ਦਾ ਕੰਮ ਸਿੱਖ ਕੇ ਆਓ, ਤੁਸੀਂ ਪਲੰਬਰ ਦਾ ਕੰਮ ਸਿੱਖ ਕੇ ਆਓ।
ਉਹਦਾ ਸਕੋਪ ਆ ਨਾ, ਉਹਦਾ ਸਕੋਪ ਜ਼ਿਆਦਾ ਆ।
ਸਕੋਪ ਬਹੁਤ ਜ਼ਿਆਦਾ ਕਹਿੰਦੇ ਉੱਥੇ। ਹੂੰ
ਤੁਸੀਂ ਉੱਥੇ ਹਾਈ ਸਕਿੱਲ ਤੇ ਜਾਂਦੇ ਆ, ਤੁਹਾਡਾ ਪੇ ਰੇਟ ਵੱਧਦਾ ਆ, ਤੁਸੀਂ ਕੋਈ ਪਲੇਟਫਾਰਮ ਅਚੀਵ ਕਰ ਸਕਦੇ ਆ, ਅਗਾਂਹ ਆਪਣਾ ਕੰਮ ਕਰ ਸਕਦੇ ਆ, ਆਪਣਾ ਕੰਮ ਸ਼ੁਰੂ ਕਰ ਸਕਦੇ ਆ।
ਹੂੰ
ਜੇ ਤੁਸੀਂ ਲੇਬਰ 'ਚ ਹੀ ਰਹਿਣਾ, ਫਿਰ ਤਾਂ ਲੇਬਰ ਹੀ ਆ।
ਹੂੰ ਅੱਛਾ, ਕੋਈ ਇਹ ਵੀ ਸਕੀਮ ਹੈ ਵੀ ਜਿਹੜੀ ਸਾਰੀ ਫੈਮਿਲੀ ਦਾ ਕਿਸੇ ਕੰਟਰੀ 'ਚ ਵੀਜ਼ਾ ਲੱਗਦਾ ਹੋਵੇ?
ਇਹ ਚੀਜ਼ ਆ। ਬਿਲਕੁਲ ਬਿਲਕੁਲ, ਚਾਹੇ ਉਹ ਕੈਨੇਡਾ ਆ, ਕੈਨੇਡਾ, ਯੂਕੇ, ਯੂਰਪ, ਜਿੱਥੇ ਤੁਹਾਡਾ ਦਿਲ ਕਰਦਾ।
ਜੇ ਮੰਨ ਲਓ ਮੀਆਂ ਬੀਬੀ ਬੱਚੇ ਨੇ ਨਾਲ,
ਆਪਾਂ ਇਹ ਟੂਰਿਸਟ ਸਾਰੇ।
ਇਹ ਵਰਕ ਹੈ ਕਿ ਜਾਂ ਫਿਰ ਇਹ ਕਿਹੜਾ ਟੂਰਿਸਟ?
ਬਿਲਕੁਲ
ਉੱਥੇ ਜਾ ਕੇ ਜੇ ਅਸੀਂ ਫਾਈਲਿੰਗ ਵਗੈਰਾ ਕਰਨੀ ਤਾਂ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ
ਤੇ ਜਿਹੜਾ ਆਫਟਰ ਵੀਜ਼ਾ ਜੇ ਉੱਥੇ ਪਹੁੰਚਣ ਤੋਂ ਬਾਅਦ ਉਹ ਵਾਲਾ ਵੀ ਪ੍ਰੋਸੈਸ ਤੁਸੀਂ ਕਰ ਦਿੰਦੇ ਹੋ?
ਬਿਲਕੁਲ ਬਿਲਕੁਲ। ਇਹ ਵੀ ਸਿਨੈਰੀਓ ਮੰਨ ਲਓ ਬਣਿਆ ਕਿ ਹਾਂ ਕਿ ਵੀ ਕਿਸੇ ਨਾਲ ਕੋਈ ਧੋਖਾ ਹੋ ਗਿਆ ਜਾਂ ਕਿਸੇ ਨਾਲ ਕੁਛ, ਆਪਾਂ ਹਰ ਚੀਜ਼ ਲਈ ਲਾਇਬਲ ਆ। ਜੇ ਕੋਈ ਪਹੁੰਚ ਕੇ ਪੈਸੇ ਦੇਣਾ ਚਾਹੁੰਦਾ, ਆਪਾਂ ਉਹ ਵੀ ਚੀਜ਼ ਕਰ ਲਾਂਗੇ, ਕੋਈ ਇਸ਼ੂ ਨਹੀਂ।
ਕਿਤੇ ਉਹ ਐਵੇਂ ਨਾ ਕਹਿ ਦੋ ਵੀ ਜੇ ਮੰਨ ਲਓ ਵੀਜ਼ਾ ਨਾ ਲੱਗਾ 2 ਲੱਖ ਮੈਂ ਕੋਲੋਂ ਦੇ ਦੂੰ, ਤੇ ਬਹੁਤੇ ਏਜੰਟ ਇਹ ਵੀ ਕਹਿ ਦਿੰਦੇ।
ਉਹ ਦੇਖੋ, ਕਹਿਣਾ ਤੇ ਕਰਨਾ ਹਨਾ, ਕਹਿਣਾ ਤੇ ਕਰਨ 'ਚ ਫਰਕ ਹੁੰਦਾ।
ਹਾਂ
ਆਪਾਂ ਆਪਣੇ ਪੇਜ ਤੇ ਆਪਣੀ ਕੋਈ ਵੀ ਵੀਡੀਓ ਆ, ਕੋਈ ਵੀ ਦੇਖ ਲਵੇ, ਆਪਾਂ ਹਰ ਵਾਰ ਇਹੀ ਕਹਿੰਦੇ ਆ ਕਿ ਪੈਸੇ ਬਾਅਦ 'ਚ, ਪਹਿਲਾਂ ਨਹੀਂ।
ਹਾਂ ਹੂੰ ਹੂੰ
ਕੋਈ ਚੀਜ਼ ਸਾਬਤ ਕਰ ਦੇ ਵੀ ਮੇਰੇ ਤੋਂ ਪਹਿਲਾਂ ਪੈਸੇ ਲਏ ਆ, ਆਪਾਂ ਤਾਂ ਵੀ ਲਾਇਬਲ ਉਹਦੇ ਦੁੱਗਣੇ ਦੇਵਾਂਗੇ ਕਿ ਹਾਂ ਅਸੀਂ ਮੇਰੇ ਸਟਾਫ ਨੇ ਜਾਂ ਮੈਂ ਕਿਸੇ ਤੋਂ ਉਦਾਂ ਹੀ ਪੈਸੇ ਲੈ ਲਏ।
ਤੇ ਕਈ ਵਾਰੀ ਇਹ ਵੀ ਹੁੰਦਾ ਨਾ, ਜਿੰਨੇ ਕਿ ਚਲੋ ਸਾਡਾ ਵੀ ਵਾਹ ਵਾਸਤਾ ਪੈਂਦਾ ਰਹਿੰਦਾ ਵੀ ਜਿਹੜੇ ਕਹਿੰਦੇ ਵੀ ਪੈਸੇ ਸਾਰੇ ਬਾਅਦ ਚ ਲੈਣੇ ਆ, ਉਹ ਪਹਿਲਾਂ ਕਹਿੰਦਾ ਯਾਰ ਇਹ ਅੰਬੈਸੀ ਫੀਸ ਇਹ ਤੁਸੀਂ ਤਾਰ ਦਿਓ, ਉਸ ਤੋਂ ਬਾਅਦ ਤੁਸੀਂ ਐਂ ਕਰੋ ਵੀ JIC ਆ ਗਈ ਹੈ ਜੀ, ਉਹ ਤੁਸੀਂ ਤਾਰ ਦਿਓ, ਜਿਹੜੇ ਸਾਡੇ 10-15 ਹਜ਼ਾਰ ਦਾ।
ਨਹੀਂ ਨਹੀਂ, ਤੁਹਾਡੀ ਮੇਰੀ ਕਨਵਰਸੇਸ਼ਨ ਕੱਟ ਕੇ ਟਰੋਲ ਕਰ ਦੇਣ ਜੇ ਆਪਾਂ ਪੈਸੇ ਲਏ ਹੋਣ, ਨਾਲ ਥੱਲੇ ਲਿਖ ਦੇਣ ਕਿ ਆ ਮੇਰੇ ਤੋਂ ਇੰਨੇ ਪੈਸੇ ਲਏ ਆ, ਜੇ ਆਪਾਂ ਵਾਕਈ ਪੈਸੇ ਲਏ ਹੋਣ।
ਹੂੰ ਹੂੰ
ਬਿਲਕੁਲ ਨਹੀਂ, ਕੋਈ ਵੀ ਨਹੀਂ ਪੈਸਾ, ਨਾ ਅੰਬੈਸੀ ਫੀਸ, ਨਾ ਫੰਡਸ ਦੇ ਪੈਸੇ, ਨਾ ਕੋਈ ਪੇਪਰ ਵਰਕ ਦਾ ਖਰਚਾ।
ਹੂੰ ਹੂੰ ਤੇ ਤੁਸੀਂ ਕਿਉਂ ਕਰ ਰਹੇ ਹੋ ਫਿਰ ਇੱਦਾਂ?
ਨੋ ਮੀਨਸ ਨੋ। ਮੈਂ ਵੀਜ਼ਾ ਲਵਾ ਕੇ ਪੈਸੇ ਲਵਾਂਗਾ ਨਾ,
ਤੁਸੀਂ ਇਕੱਠੇ ਲਾਓਗੇ ਫਿਰ ਵੱਧ ਲਾਓਗੇ ਉਹ ਤੋਂ?
ਜੋ ਰੱਬ ਦੇ ਦੇਵੇ।
ਚਲੋ ਉਹ ਤਾਂ ਜਦੋਂ ਮਿਹਨਤ ਕਰਨੀ ਬੰਦਾ ਵੱਧ ਹੀ ਚਾਹੁੰਦਾ ਹੁੰਦਾ ਨਾ।
ਹਾਂ,
ਮੰਨ ਲਓ ਇਹ ਆ ਕਿ ਹਾਂ, ਜਦੋਂ ਕਿਸੇ ਨੇ ਆਪਾਂ ਨੂੰ ਪਾਸਪੋਰਟ ਦਿੱਤਾ ਉਦੋਂ ਉਹਦੇ ਦਿਲ 'ਚ ਗੱਲ ਨਾ ਹੋਵੇ ਕਿ ਯਾਰ ਮੈਂ ਆ ਰੀਸੈਂਟ ਮੈਂ ਤੁਹਾਨੂੰ ਨਾ ਅੱਜ 24 ਘੰਟੇ ਪਿੱਛੇ ਲੈ ਜਾਣਾ।
ਕਈ ਵਾਰੀ ਟਰਸਟ ਨਹੀਂ ਹੁੰਦਾ ਬੰਦਿਆਂ ਨੂੰ।
ਕੱਲ੍ਹ ਨਾ ਇੱਕ ਕਲਾਇੰਟ ਆਇਆ, ਉਹ ਕਹਿੰਦਾ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ, ਮੇਰੀ ਸਟਾਫ ਦੀ ਕੁੜੀ ਨੂੰ ਕਹਿੰਦਾ ਕਿ ਵੀਕ ਪਹਿਲਾਂ, ਤੇ ਮੇਰਾ ਬੇਟਾ ਕਹਿੰਦਾ ਉਹਨੇ ਚੰਡੀਗੜ੍ਹ ਕਿਸੇ ਨਾਲ ਗੱਲ ਕਰ ਲਈ ਸੀ, ਉੱਥੇ ਚਲ ਗਏ।
ਹੂੰ ਹੂੰ
ਉੱਥੇ ਉਹਨਾਂ ਨੇ ਉਹਦਾ ਵਰਕ ਵੀਜ਼ਾ ਅਪਲਾਈ ਕੀਤਾ, 24 ਸਾਲ ਦਾ ਮੁੰਡਾ ਸੀਗਾ।
ਅੱਛਾ।
ਅੱਜ ਉਹ ਅਪਲਾਈ ਕਰਕੇ ਆਏ ਆ, ਉੱਥੇ 5000 ਰੁਪਈਆ ਸਿਰਫ ਉਹਨਾਂ ਨੇ ਲੈ ਲਿਆ, 5000 ਰੁਪਈਆ ਦੇ ਦਿੱਤਾ।
ਹੂੰ
ਤੇ ਉਹਨਾਂ ਦਾ 24 ਘੰਟੇ 'ਚ ਫੋਨ ਆ ਗਿਆ ਕਿ ਤੁਹਾਡਾ ਵਰਕ ਪਰਮਿਟ ਆ ਗਿਆ।
24 ਘੰਟੇ 'ਚ ਵਰਕ ਪਰਮਿਟ ਕਿੱਦਾਂ ਆ ਗਿਆ?
ਬਿਲਕੁਲ ਨਹੀਂ ਆ ਸਕਦਾ, ਆ ਹੀ ਨਹੀਂ ਸਕਦਾ।
ਆ ਹੀ ਨਹੀਂ ਸਕਦਾ।
ਤੇ ਉਹ ਕਹਿੰਦੇ ਵੀ ਉਹਨਾਂ ਨੇ ਕਿਸੇ ਨੂੰ ਪੁੱਛਿਆ, ਚਲੋ ਹਨਾ ਰਿਲੇਟਿਵ ਹਰ ਇੱਕ ਦੇ ਹੁੰਦੇ ਆ, ਨੋਨ ਹਰ ਇੱਕ ਦੇ ਹੁੰਦੇ ਆ, ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਨਹੀਂ ਇਹ ਚੀਜ਼ ਪੋਸੀਬਲ ਨਹੀਂ ਹੈਗੀ।
ਹੂੰ
ਉਲਟਾ ਪਾਸਪੋਰਟ ਲੈਣ ਲਈ ਫੇਰ 5000 ਦੇ ਕੇ ਆਏ,
ਮਤਲਬ ਪਾਸਪੋਰਟ ਲੈਣ ਦੇ ਲਈ।
ਵਾਪਸ ਲੈਣ ਲਈ।
ਹੂੰ ਹੂੰ ਹੂੰ
5 ਤੇ 5 10 ਹੋ ਗਿਆ, ਦੋ ਚੰਡੀਗੜ੍ਹ ਦੇ ਗੇੜੇ ਹੋ ਗਏ। ਹਰਾਸ ਹੋ ਕੇ ਉਹ ਕੱਲ੍ਹ ਆਏ ਆ, ਆਪਾਂ ਉਹਨਾਂ ਨਾਲ ਐਗਰੀਮੈਂਟ ਵੀ ਲਿਖਿਆ, ਕੋਈ ਪੈਸਾ ਨਹੀਂ, no means no, no ਅੰਬੈਸੀ ਫੀਸ, ਨਾ ਕੋਈ ਐਡਵਾਂਸ, ਅਸੀਂ ਤੁਹਾਡਾ ਕੰਮ ਨਹੀਂ ਕਰਾਉਂਦੇ, ਅਸੀਂ ਤੁਹਾਤੋਂ 100 ਰੁਪਈਆ ਨਹੀਂ ਮੰਗਦੇ।
ਹੂੰ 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 ਹੂੰ
ਇਹ ਨਹੀਂ ਰਿਟਰਨ ਪਾਲਿਸੀ ਨਹੀਂ ਕਿ ਹਾਂ ਤੁਹਾਨੂੰ ਪਾਸਪੋਰਟ ਵਾਪਸ ਕਰਨਾ ਤਾਂ ਵੀ ਤੁਹਾਨੂੰ ਹਰਾਸ ਕਰਕੇ ਜਾਂ ਤੁਹਾਨੂੰ ਤੁਹਾਤੋਂ ਪੈਸੇ ਲੈ ਕੇ ਤੁਹਾਨੂੰ ਵਾਪਸ ਦੇਵਾਂਗੇ, ਇੱਦਾਂ ਦਾ ਕੋਈ ਸੀਨ ਨਹੀਂ
ਹੂੰ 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 ਕਈ ਵਾਰੀ ਇਹ ਵੀ ਹੁੰਦਾ ਨਾ, ਜਿਵੇਂ ਮੇਰੇ ਇੱਕ ਆਪਦੇ ਰਿਸ਼ਤੇਦਾਰਾਂ 'ਚ ਇਹ ਕੇਸ ਹੋ ਗਿਆ, ਪਹਿਲਾਂ 22 ਲੱਖ ਦੀ ਗੱਲ ਹੋ ਗਈ, ਉਹ ਹੁਣ ਵੀਜ਼ਾ ਆਉਣ ਲੱਗਾ, ਉਹ ਕਹਿੰਦੇ ਜੀ 28 ਲੱਖ ਰੁਪਈਆ ਲਾਵਾਂਗੇ।
ਜੀ। ਨਹੀਂ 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 ਨਹੀਂ, ਵਿਦ ਐਗਰੀਮੈਂਟ ਆ ਸਾਰਾ ਕੁਛ।
ਹੂੰ ਵੈਸੇ ਤਾਂ ਬਾਈ ਮੈਨੂੰ ਲੱਗਦਾ ਵੀ ਤਕਰੀਬਨ ਗੱਲਾਂ ਕਲੀਅਰ ਹੋ ਗਈਆਂ ਨੇ।
ਜੀ ਜੀ
ਇੱਕ ਦੋ ਗੱਲਾਂ ਜਿਵੇਂ ਮੇਰੀਆਂ ਪਰਸਨਲ ਵੀ ਹੈਗੀਆਂ ਨੇ ਕਿ ਜਿਵੇਂ ਆਪਾਂ ਪਹਿਲਾਂ ਵੀ ਤੁਸੀਂ ਕਲੀਅਰ ਕੀਤਾ ਕਿ ਜੇ ਕਿਸੇ ਨੂੰ ਹੈਲਪ ਦੀ ਜ਼ਰੂਰਤ ਪਈ ਤੇ ਅਸੀਂ ਉੱਥੇ ਜਾ ਕੇ ਵੀ ਹੈਲਪ ਕਰਨ ਨੂੰ ਤਿਆਰ ਆ, ਤਾਂ ਉਹ ਫਿਰ ਬੰਦਾ ਤੁਹਾਡੇ ਨਾਲ ਕੰਟੈਕਟ ਕਿਵੇਂ ਕਰੂਗਾ ਜੀ?
ਜੀ ਜੀ ਜੀ
ਜੇ ਮੰਨ ਲਓ ਜਿਹੜੇ ਹੁਣ ਵੀ ਉੱਥੇ ਹੈਗੇ ਨੇ, ਜਿਹੜੇ ਬੰਦੇ ਮੰਨ ਲਓ ਤੁਹਾਡੇ ਲਿੰਕ 'ਚ ਹੋਣਗੇ, ਉਹ ਫਿਰ ਬੰਦੇ ਮਤਲਬ ਜੇ ਤੁਹਾਨੂੰ ਵੀਜ਼ਾ ਬਰਡ ਨੂੰ ਕਰਨਾ ਜਾਂ ਤੁਹਾਡੇ ਤੱਕ ਅਪਰੋਚ ਲੈ ਕੇ ਆਉਣੀ ਆ, ਉਹ ਫਿਰ ਕਿੱਦਾਂ ਲੈ ਕੇ ਆਉਣ ਤੁਹਾਨੂੰ?
ਜੀ ਜੀ। Visa bird immigration Jalandhar, ਆਫਿਸ ਨੰਬਰ 7, ਲੋਅਰ ਗਰਾਊਂਡ 'ਤੇ ਆਪਣਾ ਆਫਿਸ ਆ, ਨੀਅਰ MBD ਮਾਲ।
ਹੂੰ ਹੂੰ ਹੂੰ
ਮੈਂ ਆਲਵੇਜ਼ ਅਵੇਲੇਬਲ ਹੁੰਦਾ, ਕੋਈ ਇੱਦਾਂ ਦਾ ਦਿਨ ਨਹੀਂ ਕਿ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਆਪਾਂ ਅਵੇਲੇਬਲ ਨਹੀਂ ਹੁੰਦੇ।
ਹੂੰ ਹੂੰ
ਸਟਾਫ ਹਰ ਟਾਈਮ ਉੱਥੇ ਹੁੰਦਾ। ਕਿਸੇ ਨੂੰ ਵੀ ਕੋਈ ਕੁਐਰੀ ਆ, ਇੱਦਾਂ ਦਾ ਨਹੀਂ ਕਿ ਹਾਂ ਵੀ ਮੈਂ ਨਹੀਂ ਕਿਸੇ ਨੂੰ ਮਿਲਣਾ।
ਹੂੰ ਹੂੰ
ਕੋਈ ਵੀ ਕੁਐਰੀ ਆ, ਕਿਸੇ ਨੇ ਪਰਸਨਲੀ ਮੈਨੂੰ ਮਿਲਣਾ, ਆਪਾਂ ਤਾਂ ਵੀ ਅਵੇਲੇਬਲ ਆ।
ਹੂੰ ਹੂੰ
ਸਟਾਫ ਦੀ ਕਿਸੇ ਗੱਲ ਤੋਂ ਕਿਸੇ ਨੂੰ ਸੰਤੁਸ਼ਟੀ ਨਹੀਂ ਹੁੰਦੀ, ਆਪਾਂ ਤਾਂ ਵੀ ਅਗਲੇ ਨੂੰ ਹਰ ਚੀਜ਼ ਦੀ ਕਲੈਰੀਫਿਕੇਸ਼ਨ ਦੇਣ ਲਈ ਬੈਠੇ ਹੋਏ ਹਾਂ।
ਹੂੰ ਮੋਸਟਲੀ ਨਹੀਂ ਤਾਂ ਇਹ ਤਾਂ ਕਹਿ ਦਿੰਦੇ ਹੁੰਦੇ ਵੀ ਮਾਲਕ ਆਏ ਨਹੀਂ ਆਪ, ਭਾਜੀ ਇੱਥੇ ਹੈ ਨਹੀਂ ਗੇ।
ਨਹੀਂ, ਆਪਾਂ ਆਲਵੇਜ਼ ਅਵੇਲੇਬਲ ਹੁੰਦੇ ਹਾਂ।
ਜੇ ਮਤਲਬ ਡਾਇਰੈਕਟ ਕਿਸੇ ਨੇ ਗੱਲ।
ਕੰਮ ਆ, ਕੰਮ ਤਾਂ ਕਰਨਾ ਹੀ ਪੈਣਾ।
ਹੂੰ ਠੀਕ ਹੈ ਬਾਈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਗੱਲਾਂ ਬਾਤਾਂ ਤੇ ਜਿਹੜੀਆਂ ਚੀਜ਼ਾਂ ਦੇ ਡਾਊਟ ਸੀਗੇ ਉਹਨਾਂ ਨੂੰ ਤੁਸੀਂ ਕਲੀਅਰ ਕੀਤਾ, ਬਹੁਤ ਬਹੁਤ ਧੰਨਵਾਦ।
Thank you ਜੀ।